ਉਹ ਯਾਰ, ਤੁਹਾਡੀ ਪੁਲਿਸ ਦੇ ਸਾਹਮਣੇ ਬੰਦਾ ਵੱਢਿਆ ਹੋਣਾ।
ਇਹ ਕਾਰਵਾਈ ਕਰ ਦਿੰਦੇ ਆ।
ਕਿਹੜੀ ਕਾਰਵਾਈ ਤੁਸੀਂ ਕਰਨੀ ਹੈ?
ਜਿਹੜੀ ਬਣਦੀ ਹੈ ਸਰ।
ਏਦਾਂ ਤੇ ਮੇਰੇ ਉੱਤੇ ਆ ਕੇ ਚੜਦਾ ਪਿਆ ਤੂੰ।
ਉੱਤੇ ਆਉਣ ਦੀ ਕਿਹੜੀ ਗੱਲ ਹੈ ਜੀ? ਉੱਤੇ ਆਉਣ ਦੀ
ਆਪਣੀ ਡਿਊਟੀ ਨਹੀਂ ਦੇ ਰਿਹਾ ਤੂੰ। ਤੇਰੇ ਕੋਲ ਡਿਊਟੀ ਲਵਾਂਗਾ ਮੈਂ, ਜਦੋਂ ਮੇਰਾ ਟਾਈਮ ਆਇਆ ਨਾ।
ਉਹ ਵੇਖਾਂਗੇ ਉਹ ਵੇਖਾਂਗੇ ਜਦੋਂ ਤੂੰ ਆਪਣੀ ਗੱਲ ਕਰ।
ਤੈਨੂੰ ਰਿਟਾਇਰ ਹੋਣ ਤੇ ਵੀ ਤੇਰੇ ਕੋਲ ਡਿਊਟੀ ਲਵਾਂਗਾ ਮੈਂ। ਹਾਂ, ਗੱਲ ਕਰ ਬੜਾ ਤੂੰ ਸਿੱਧਾ ਖੜੋਂਦਾ ਨਹੀਂ।
मेरी बात तो सुनो। मैं आपकी बेटी बोल रही हूँ, मेरी बात नहीं सुनी जाएगी तो किसकी सुनेगी फिर? ये हाई कोर्ट से लाइफ एंड लिबर्टी की प्रोटेक्शन मिली है। एस एच साहब को मार्क हुई है। एस एच ओ का आगे से जवाब आता है, मेरे से कोई कार्रवाई नहीं होगी, रूप सिंह पे तीन पर्ची और डलेंगे।
ਉਹ ਤੇ ਬਗਾ- ਭਗੌੜਾ ਵਾ ਤੇ ਉਹ ਤੇ ਭਗੌੜਾ ਸੀਗਾ ਤਿੰਨਾਂ ਮੁਕੱਦਮਿਆਂ 'ਚ ਤੇ
ਤੇ ਫਿਰ ਜਿਹਦੇ ਉੱਤੇ ਮਰਜ਼ੀ ਪਰਚਾ ਦਿੰਦੇ ਜਾਓ ਤੁਸੀਂ।
ਉਹ ਕਿੱਦਾਂ?
ਉਹ ਕਿੱਥੇ ਗੋਰਾ, ਇਹਦੇ ਉੱਤੇ ਪਰਚਾ ਨਹੀਂ ਦਿੱਤਾ ਤੁਸੀਂ?
ਉਹ ਤੇ ਭਗੌੜਾ ਆ ਤੇ ਬਿਲਕੁਲ ਦਿੱਤਾ ਹੈ, ਬਿਲਕੁਲ ਦਿੱਤਾ ਆ।
ਦੇਣਾ ਇੱਕ ਦਿਨ ਤੈਨੂੰ ਹਿਸਾਬ ਦੇਣੇ ਪੈਣਾ, ਇਹ ਤੈਨੂੰ ਮੈਂ ਦੱਸ ਦਿਆਂ।
ਉਹ ਵੀ ਦਵਾਂਗੇ ਜਿਹੜੇ ਬਣਦੇ ਆ ਜੀ
ਤੇਰੇ ਬੱਚੇ ਨੇ ਕੰਮ ਖਰਾਬ ਹੋਣਾ, ਮੈਂ ਤੈਨੂੰ ਦੱਸ ਦਿਆਂ।
ਜਿਹੜੇ ਬਣਦੇ ਆ ਪਰਚੇ ਉਹ ਦਵਾਂਗਾ ਮੈਂ।
ਹਾਂ, ਉਹ ਮੈਨੂੰ ਯਾਰ ਗ੍ਰਿਫਤਾਰ ਯਾਰ, ਜੋ ਕਰਨਾ ਕਰ ਤੂੰ ਕਰ, ਤੇਰੇ ਕੋਲ ਡਰਦਾ ਨਹੀਂ ਮੈਂ।
ਦਾਂਗੇ ਤੁਹਾਨੂੰ ਵੀ। ਮੈਂ ਤੁਹਾਡੀ ਕੋਲ ਡਰਦਾ?
ਹਾਂ, ਤੂੰ ਨਹੀਂ ਡਰਦਾ ਮੈਂ ਵੀ ਤੇਰੇ ਕੋਲ ਡਰਦਾ।
ਮੈਂ ਕਿਸੇ ਕੋਲ ਵੀ ਨਹੀਂ ਡਰਦਾ।
ਜਾ, ਤੂੰ ਜੋ ਕਰਨਾ ਕਰ।
ਕਾਨੂੰਨ ਮੁਤਾਬਕ ਕਾਰਵਾਈ ਕਰਨੀ ਆਪਾਂ, ਜਿਹੜਾ ਜਿਹੜਾ ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਚੱਲਾਂਗੇ।
ਹਾਂ, ਕਰ ਤੂੰ ਜੋ ਕਰਨੀ ਕਰ, ਤੂੰ ਕਰ। ਤੇਰਾ ਕਾਨੂੰਨ ਤੇਰਾ ਕਹਿੰਦਾ ਲਾਗੇ ਖਲੋ ਕੇ ਤੂੰ ਬੰਦਾ ਮਰਵਾ ਦੇਗਾ? ਇਹ ਕਾਨੂੰਨ ਕਹਿੰਦਾ ਤੇਰਾ?
ਕਿਹੜਾ ਬੰਦਾ ਮਰਾ ਸਕਦਾ?
ਆ ਦਿਖਾ ਵੀਡੀਓ, ਦਿਖਾ ਵੀਡੀਓ,
ਬਿਲਕੁਲ ਨਹੀਂ ਮੰਦਾ। ਐਵੇਂ ਦੇਖੋ, ਤੁਸੀਂ ਭੜਕਾਓ ਨਾ ਪਬਲਿਕ ਨੂੰ।
ਦਿਖਾ। ਆ ਜਾਣ ਦੇ ਪਬਲਿਕ, ਮੈਂ ਪੈਸੇ ਬ- ਮੈਂ ਨਹੀਂ।
ਤੁਸੀਂ ਸਰ ਪਬਲਿਕ ਨੂੰ ਨਾ ਭੜਕਾਓ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰੀਏ।
ਤੂੰ ਕਾਨੂੰਨ ਤੇ ਦਾਇਰੇ ਦੇ ਆ?
ਬਿਲਕੁਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰੋ।
ਕਿਹੜੇ ਕਾਨੂੰਨ ਦੇ ਦਾਇਰੇ ਚ ਰਹੇਗਾ? ਆ ਦੇ, ਆ ਵੀਡੀਓ ਕੀ ਆ?
ਇਹ ਵੇਖ ਲਿਆ ਜੀ, ਅਸੀਂ ਬਿਆਨ ਲਿਖਾਓ।
ਆ ਕੀ ਆ? ਆ ਤੂੰ ਨਹੀਂ ਤੇ ਕੌਣ ਹੈ? ਨਾਲ ਨਹੀਂ ਹੈਗਾ ਤੂੰ?
ਵੇਖ ਲਏ ਅਸੀਂ ਅਸੀਂ ਵੇਖ ਲਏ ਸਰ, ਅਸੀਂ ਵੇਖ ਲਿਆ।
ਹਾਂ, ਤੂੰ ਨਾਲ ਉਹਦੀ ਜਿਪਸੀ ਤੇ ਉਹਦੇ ਚ ਬੈਠ ਗਿਆ ਬਰਾੜ ਚ।
ਮੈਂ ਕੌਣ ਕਹਿੰਦਾ ਗਿਆ ਜੀ? ਤੁਸੀਂ ਸਹੁੰ ਖਾਣ ਨੂੰ ਤਿਆਰ ਹੋ ਤੁਸੀਂ ਕਿ ਮੈਂ ਗਿਆ ਉੱਥੇ?
ਤੇਰਾ ਬਲਕਾਰ ਸਿੰਘ ਗਿਆ, ਬਲਕਾਰ ਸਿੰਘ ਤੇਰਾ ਗਿਆ ਨਹੀਂ?
ਤੁਸੀਂ ਬਲਕਾਰ ਤੇ ਮੇਰੇ 'ਚ ਫਰਕ ਹੈ ਨਾ।
ਤੇਰੇ ਬੰਦੇ ਆ, ਕਿਹਦੇ ਬੰਦੇ ਆ? ਇਹ ਤੇਰੇ ਬੰਦੇ ਆ, ਕਿਹਦੇ ਬੰਦੇ ਆ?
ਆ ਤੇ ਮੇਰੇ ਹੀ ਆ ਬੰਦੇ।
ਯਾਰ ਦੇਖੋ, ਇਸ ਤਰ੍ਹਾਂ ਹੈ, ਆਪਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਹਾਂ, ਤੁਸੀਂ ਸਾਰੇ ਮੈਨੂੰ ਮਿਲਦੇ ਹੋ। ਦੂਜੀ ਗੱਲ ਹੈਗੀ ਹੈ ਵੀ ਜੋ ਰਾਤ ਝਗੜਾ ਹੋਇਆ, ਜੋ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਦੇ ਤੇ ਗੱਲ ਹੋ ਗਈ ਖਤਮ। ਉਹ ਪਹਿਲਾਂ ਹੀ ਸਵੇਰੇ ਵੀ ਗੱਲ ਹੋ ਗਈ ਸੀ।
ਇਹ ਤਾਂ ਨਹੀਂ ਹੋਈ, ਇਹ ਤਾਂ ਨਹੀਂ ਹੋਈ।
ਬਾਹਰ ਨਾ ਬੋਲੇ।
ਕਿਉਂ ਨਹੀਂ ਹੋਈ?
ਬਿਲਕੁਲ ਨਹੀਂ
ਕਰਾ ਕੇ ਦੱਸਾਂਗਾ ਮੈਂ ਤੇਰੀ ਪੁਲਿਸ ਦੇ ਕਰਾ ਕੇ ਦੱਸਾਂਗਾ ਮੈਂ। ਬਲਕਾਰ ਸਿੰਘ ਬਹਿੰਦੇ ਆ ਬੰਦੇ ਹਾਂ, ਅੱਖਾਂ ਨੂੰ ਲੜ ਕੇ ਮੈਨੂੰ ਦੱਸ, ਤੈਨੂੰ ਦੱਸਾਂਗਾ ਮੈਂ ਟਾਈਮ।
ਅੱਖਾਂ ਮੈਂ ਕਿੱਥੇ ਲੈ ਜਾ?
ਹਾਂ, ਅੱਖਾਂ ਤੈਨੂੰ ਤੇ- ਅੱਖਾਂ ਦੇਖਣ ਲਈ ਲੈ ਲੀਆਂ, ਆਹ ਕੜਾ ਵਾਲੀਆਂ ਅੱਖਾਂ ਨਹੀਂ ਦੇਖਣ ਦੇਣੀਆਂ ਮੈਂ।
ਅੱਖਾਂ ਮੈਂ ਮੇਰੀਆਂ ਅੱਖਾਂ ਕੱਢ ਲੋਗੇ ਤੁਸੀਂ? ਅੱਖਾਂ ਮੇਰੀਆਂ ਕੱਢ ਲੋਗੇ? ਮੈਂ ਐਸਐਚਓ ਹਾਂ ਏਰੀਏ ਦਾ, ਮੈਂ ਕੰਟਰੋਲ ਕਰਨਾ।
ਐਸਾ ਕਿਉਂ ਤੂੰ ਤੂੰ ਐਸਾ ਕਿਉਂ ਨਹੀਂ ਹੈਗਾ?
ਮੈਂ ਮੈਂ
ਕੰਟਰੋਲ ਹੋਇਆ ਨਹੀਂ ਤੇਰੇ ਕੋਲ ਫਿਰ। ਕਿਉਂ ਕੰਟਰੋਲ ਹੋਇਆ?
ਆਪਣੇ ਤੁਹਾਨੂੰ ਭੁੱਲ ਗਏ ਆ।
ਕੀ ਹੋਇਆ ਤੇਰੇ ਕੀ ਹੋਇਆ ਤੇਰਾ ਟਾਈਮ ਤੇ? ਮੈਂ ਕਿਸ ਕੋ ਪੈਸੇ ਲਿਆ? ਮੈਂ ਕੋਈ ਮਾਈਨਰ ਟਾਈਮ ਲੈ ਕਰਾਈ ਹੈ, ਤੂੰ ਪੈਸੇ ਲੈਣਾ।
ਪੈਸੇ ਦੀ ਗੱਲ ਛੱਡੋ ਤੁਸੀਂ। ਉਹੀ ਸਮਾਂ, ਉਹੀ ਮਾਈਨਿੰਗ ਸਾਰਾ ਕੁਝ।
ਜਦ ਤੱਕ ਮਨਜੀਤ ਸਿੰਘ ਨੂੰ ਸਸਪੈਂਡ ਨਹੀਂ ਕੀਤਾ
ਤੁਸੀਂ ਕੌਣ ਹੈ ਸਸਪੈਂਡ ਕਰਾਉਣ ਵਾਲੇ?
ਇਹ ਬੰਦੇ ਨੂੰ
ਬਿਲਕੁਲ ਨਹੀਂ ਬੰਦਾ ਜੀ, ਤੁਹਾਡੇ ਕਹਿਣ ਤੇ।
ਗੁੰਡਾਗਰਦੀ, ਮੇਰੇ ਤੋਂ ਝੂਠਾ ਪਰਚਾ ਕੀਤਾ।
ਬਿਲਕੁਲ ਸਹੀ ਕੀਤਾ।
ਸਰ, ਅੱਜ ਤੋਂ ਦੋ ਮਹੀਨੇ ਪਹਿਲਾਂ
ਆ ਗਏ, ਆ ਗਏ ਉਹਨਾਂ ਤੁਸੀਂ।
ਚਾਚਾ, ਬਹਿ ਜਾਓ, ਬਹਿ ਜਾਓ।
ਬਿਲਕੁਲ ਲੱਗਾ ਮੈਂ ਔਰ ਲੱਗਾ ਰਹਿਣਾ।
ਲੱਗਾ ਕਰਪਸ਼ਨ ਕਰਾਉਣ ਲਈ ਲੱਗਾ ਇੱਥੇ।
ਇੱਥੇ ਰਹਿਣਾ ਹੀ ਮੈਂ।
ਇਹ ਕਰਪਸ਼ਨ ਕਰਾਉਣ ਲਈ ਲੱਗਾ। ਜੇ ਇਹਦੀ ਰਿਟਾਇਰਮੈਂਟ ਕੀ, ਇਹਨੇ ਡੇਢ ਸਾਲ
ਮੇਰੀ ਕੋਈ ਰਿਟਾਇਰਮੈਂਟ ਨਹੀਂ ਆ।
ਕਿਉਂ ਬਣਾਈ ਇਹਨੇ? ਅੱਛਾ, ਕਰਪਸ਼ਨ ਕਰਾਉਣ ਲਈ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਮੈਂ ਤੁਹਾਡੇ ਨਾਲ ਆ, ਬਹਿ ਜਾਓ। ਬੜੀਆਂ ਧਮਕੀਆਂ ਦਿੰਦੇ ਨੇ, ਬਹੁਤ ਜ਼ਿਆਦਾ ਧਮਕੀਆਂ ਦਿੰਦੇ ਨੇ। ਮੇਰੇ ਤੇ ਝੂਠਾ ਪਰਚਾ ਕੀਤਾ। ਮੇਰਾ ਨਾਮ ਗੋਰਾ
ਬਹਿ
ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਇੱਕ ਮਿੰਟ ਯਾਰ, ਤੁਸੀਂ ਤਾਂ ਸਾਰੇ ਬੋਲੋ।
ਸਾਡੇ ਉੱਤੇ ਆ ਗਏ ਹੋ, ਉਸ ਲਈ ਵੀ ਤੁਸੀਂ ਮ- ਮ- ਲੋਕਾਂ ਦੀ ਸੁਰੱਖਿਆ ਕਰਦੇ।
ਦੇਖੋ ਯਾਰ, ਗੱਲ ਸੁਣੋ।
ਅੱਛਾ, ਕਿੱਦਾਂ ਕਹਿੰਦੇ ਮੰਤਰੀ ਦਾ ਫੋਨ ਆਉਂਦੇ ਇਹਨਾਂ ਨੂੰ।
ਉਹ ਯਾਰ, ਚੁੱਪ ਕਰੇਂਗੇ ਕਿ ਨਹੀਂ ਕਰੇਂਗੇ? ਇਹ ਮਾਈਨਿੰਗ ਅਸੀਂ ਕਰਾ ਰਹੇ ਹਾਂ।
ਬੋਲੋ, ਬੋਲੋ, ਕੌਣ ਕਰਾ ਰਿਹਾ ਹੈ? ਕੌਣ ਕਰਾ ਰਿਹਾ? ਮਾਈਨਿੰਗ ਕੌਣ ਕਰਾ ਰਿਹਾ? ਕੌਣ ਕਰਾ ਰਿਹਾ?
ਪੁਲਿਸ ਬਹਿ ਕੇ ਜਾ ਰਹੀ ਹੈ।
ਐਸਾ ਤੋਂ ਕੌਣ ਕਰਾ ਰਿਹਾ? ਕੌਣ ਕਰਾ ਰਿਹਾ?
ਸਰ, ਮੇਰੀ ਗੱਲ ਸੁਣੋ, ਮਾਈਨਿੰਗ ਪੁਲਿਸ ਨਾਲ ਹੋ ਕੇ ਕਰਾਈ ਕਰਦੀ ਹੈ।
ਸਰ, ਆਹੀ ਸੁਣਵਾਈ ਹੋ
ਮੇਰੀ ਗੱਲ ਸੁਣੋ। ਪੁਲਿਸ ਪੁਲਿਸ ਨੂੰ ਪਰਸੋਂ ਇੱਕ ਸੌ ਬਾਰਾਂ ਤੇ ਫੋਨ ਕਰਨੇ ਆ, ਪੰਜ ਦੀ ਬਜਾਏ ਸੱਤ ਵਾਰ, ਤੇ ਤੋਂ ਕੋਈ ਨਹੀਂ ਪੁੱਛਦਾ ਕਾਰਵਾਈ।
ਸਾਹਿਬ ਕਹਿੰਦੇ ਤੁਸੀਂ ਥਾਣੇ ਆਓ।
ਕੱਲ ਜਿਹੜੇ ਨੇ ਪੁਲਿਸ ਵਾਲੇ ਅੱਠ ਦਸ ਲੋਕ ਇਹਦੇ ਨਾਲ ਹਥਿਆਰ ਲੈ ਕੇ ਉੱਥੇ ਜਾਣ। ਆਹੇ ਕਿਹਾ ਕਿ ਆਹੇ ਇੱਥੇ ਗੱਡੀ ਰੋਕੀ ਦੀ ਆ, ਇਹਨਾਂ ਨੇ ਕਿਹਾ ਆਹੇ ਉਹ ਗੱਡੀ ਥਾਣੇ ਪਹੁੰਚਾਨੇ ਆ। ਪੁੱਛੋ ਕਿੱਥੇ ਆ ਗੱਡੀ?
ਉਹ ਥਾਣੇ ਕਿਉਂ ਨਹੀਂ ਆਈ ਹੁਣ ਭਾਨੇ ਕਿਉਂ ਮਾਰਿਆ ਗੱਡੀ ਪਲਟ
ਗੱਡੀ ਕਿੱਥੇ ਆ? ਨਹੀਂ, ਆਪਣੀ ਸਰਕਾਰ ਦੀ ਪੁਲਿਸ ਦੀ ਗੱਡੀ ਖਰਾਬ ਹੋ ਰੇਤੇ ਵਾਲੀ ਗੱਡੀ
ਗੱਡੀ ਫੜਾਓ ਕਿ ਜਾਂ ਬੋਲੀ ਜਾਣਾ ਹੁਣ।
ਤਾਂ ਨਾਲ ਹੋ ਕੇ ਕਰੇ ਨਹੀਂ ਕਰਦੀ, ਔਰ ਕੀ ਕਰੇ ਕਰਦੀ ਹੈ?
ਏਦਾਂ ਪਹਿਲੇ ਸੁਣੋ ਜੀ ਭੈਣ ਦੀ ਗੱਲ। ਪਹਿਲਾਂ ਆਪਣਾ ਏਦਾਂ ਮੈਨੂੰ ਸਪੀਕਰ ਫੋਨ ਦੀ ਲੋੜ ਨਹੀਂ ਹੈਗੀ, ਪਹਿਲੀ ਗੱਲ ਸਮਝ ਲਓ।
ਮੇਰੀ ਗੱਲ ਸੁਣੋ ਭਈਆ, ਜਿਹਦੇ ਪਰ ਪਹੁੰਚੀ ਹੈ ਨਾ, ਉਹ ਬੋਲਨੇ ਬੋਲਦਾ ਆ, ਠੀਕ ਹੈ?
ਭੈਣ ਜੀ, ਮੇਰੀ ਸੁਣ ਲਓ ਗੱਲ। ਭੈਣ ਜੀ, ਪਹਿਲਾਂ ਮੇਰੀ ਗੱਲ ਏਦਾਂ ਨਹੀਂ ਹੈਗਾ। ਉਹ ਪਹਿਲਾਂ ਮੇਰੀ ਗੱਲ ਸੁਣ ਲਓਗੇ ਕਿ ਨਹੀਂ?
ਰਾਤੀ ਜਿਹੜਾ
ਦੋ ਮਿੰਟ ਠਹਿਰ, ਦੋ ਮਿੰਟ ਗੱਲ ਸੁਣੋ।
ਸੁਣ ਲਓ, ਗੱਲ ਸੁਣ ਲਓ।
मर्जी आ जाए।
ਮੇਰੀ ਗੱਲ ਸੁਣ ਲਓਗੇ ਕਿ ਨਹੀਂ?
हमारी कार्रवाई नहीं होगी।
ਸੁਣ ਲਓ, ਸੁਣ ਲਓ, ਸੁਣ ਲਓ।
ਰਾਤੀ ਝਗੜਾ ਹੋਇਆ ਜੀ, ਠੀਕ ਹੈ ਜੀ। ਤੁਹਾਨੂੰ ਹੁਣ ਕਹਿਣ ਦੇ ਜਦੋਂ ਇਹਨਾਂ ਦੀ ਗੱਲ ਵੀ ਹੋ ਗਈ ਹੈ ਕਿ ਜੋ ਬਣਦੀ ਕਾਨੂੰਨੀ ਕਾਰਵਾਈ।
ਹਥਿਆਰ ਹੋਰ ਵੀ ਵੈਪਨ ਫੜੇ ਸੀ।
ਹੈਗੇ ਹੀ।
ਵੀਹ ਪੱਚੀ ਜਣੇ ਸੀ ਸਰ। ਨਹੀਂ, ਇਹ ਉਹਨਾਂ ਤੇ ਤਲਵਾਰਾਂ ਦਾਤਰ ਨਹੀਂ ਫੜੇ ਦੇ।
ਕਿੱਥੋਂ ਆ ਗਈਆਂ ਭਾਜੀ?
ਨਹੀਂ ਫੜੇ ਦੇ।
ਹਾਂ, ਫੜੇ ਸੀ, ਮੈਂ ਕਦੋਂ ਕਹਿ
ਉਹਨਾਂ ਫੜੇ ਸੀ ਨਾ।
ਫੜੇ ਹੈ।
ਤਲਵਾਰਾਂ ਦਾਤਰ ਫੜੇ ਦੇ ਸਾਰੇ ਬੰਦਿਆਂ ਨੇ।
ਫੜ ਕੇ ਵੱਢ।
जगीर सिंह को।
ਸਾਰੇ ਸ਼ਰਾਬੀ ਹੋਏ ਦੇ ਸੀਗਾ ਕੋਈ ਉੱਥੇ ਬੰਦਾ।
ਤੂੰ ਹੀ ਲਾਗੇ ਨਹੀਂ।
कौन शराबी? उनकी पार्टी उनकी पार्टी शराबी, उनकी पार्टी शराबी होगी, दोनों पार्टी नहीं है।
ਹੁਣ ਵੀ ਤੁਸੀਂ ਮੈਡੀਕਲ ਕਰਾ ਸਕਦੇ ਹੋ ਉਹਦਾ। ਨਸ਼ੇ ਦੀ ਤਲਵਾਰਾਂ ਲੈ ਕੇ ਖੁਦ ਉਹਨਾਂ ਨੂੰ ਚਲੇ ਨਾ ਕਿਹਾ ਕਿ ਤੁਸੀਂ ਕਰੋ। ਤੁਸੀਂ ਭਾਜੀ ਕਹਿੰਦੇ ਹੋ ਨਾ ਡਰਿੰਕ ਕੀਤੀ ਦੀ, ਤੁਸੀਂ ਮੈਡੀਕਲ ਕਰਵਾਓ ਸਾਰਾ।
ਦੋਨਾਂ ਪਾਰਟੀਆਂ ਦੇ।
नहीं करी, दोनों पार्टियों ने नहीं करी, मेडिकल हो गया, चेक कर लो आप।
ਅਭੀ ਵੀ ਦੇਖੋ, ਮੈਡੀਕਲ ਕਰਵਾਓ।
ਨਾ ਦਾਰੂ ਪੀਂਦਾ, ਨਾ ਚਿਕਨ ਖਾਂਦਾ, ਮੈਡੀਕਲ ਪਿਆ।
ਮੇਰੀ ਗੱਲ ਸੁਣੋ ਭਾਈ ਸਾਹਿਬ, ਇਹ ਗੱਲ ਗਲਤ ਹੈ।
ਮੈਂ ਮੈਂ ਇਹ ਫੱਟੀ ਆਪਣੀ ਜਿਹੜਾ ਪਰਸਨਲੀ ਇੱਥੇ ਅਟੈਕ ਨਹੀਂ ਕਰਦਾ, ਪਰ ਜਦੋਂ ਗਿਆ ਹਨੇਰਾ ਸੀਗਾ ਉੱਥੇ।
ਭਾਜੀ, ਮੇਰੀ
ठीक है अंकल, ठीक है।
ਰੁਕੋ।
अंधेरा था, अंधेरा था जब जब आपने जब आपने आना था, जब आप
ਦਵੱਕੀ ਨਹੀਂ ਹੋਣਾ, ਇੱਕ ਪਾਰਟੀ ਜਿਹੜੀ ਸਹੀ ਆ, ਤੁਸੀਂ ਸਹੀ ਨਾਲ ਸਹੀ ਨਾਲ, ਗਲਤ ਨਾਲ ਨਹੀਂ ਤੁਰਨਾ।
ਪਹਿਲਾਂ ਇੱਥੇ ਆਏ ਬਿਆਨ ਹੋਰ ਕੀ ਲਿਖਣਾ ਹੈ? ਤੁਸੀਂ ਤਾਂ ਸਾਡੇ ਨਾਲ ਹੀ ਲੜੀ ਜਾਂਦੇ।
भैया, वेट वेट वेट।
ਭਾਈ ਸਾਹਿਬ, ਤੁਹਾਡੀ ਮੌਜੂਦਗੀ ਚ
दो महीने से दे रहे हैं, वेट अंकल, ठीक है, हमने
ਤੁਹਾਡੇ ਹੀ ਹੁੰਦੇ ਇੱਕ ਬੰਦੇ ਦੀ ਮਾਰੀ ਹੈ, ਸੁੱਟੀ ਹੈ, ਤੁਸੀਂ ਕੋਈ ਐਕਸ਼ਨ ਨਹੀਂ ਲਿਆ।
S H O
ਬੋਲ ਦਿੱਤਾ ਕਿ ਉੱਥੇ ਹਨੇਰਾ ਸੀ।
ਅਸੀਂ ਐਂਡ ਤੱਕ ਰਹੇ ਹਾਂ ਉੱਥੇ।
ਉਹ ਦੇਖੋ ਉੱਧਰ ਸਾਹਮਣੇ।
ਮੈਂ ਕਦੋਂ ਕਹਿ ਕਦੋਂ ਨਹੀਂ ਕਿਹਾ?
ਤੂੰ ਹੀ ਲਾ ਤੂੰ ਹੀ ਤੱਕ
S H O S H O Manjeet Singh, S H O Manjeet Singh धमकियां दे रहा अभी कि कर लो जो करना है, पर्चे करूंगा मैं अब।
ਸਰਪੰਚ
क्यों दे रहा है?
ਸਰਪੰਚ ਨੂੰ ਸ਼ਰੇਆਮ ਫੋਨ ਕਰਕੇ ਧਮਕੀ ਦਿੱਤੀ ਹੈ, ਬੱਚ ਤੂੰ ਕਿੱਥੋਂ ਤੱਕ ਬਚਣਾ, ਤੇਰੀ ਸ਼ਹਿ ਆ, ਤੈਨੂੰ ਵੀ ਠੋਕਾਂਗਾ ਵਿੱਚ ਕਹਿੰਦੇ। ਇਹ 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 ਗਲਤ ਗੱਲ ਹੈ ਨਾ।
ਅਫਸਰਾਂ ਦੇ ਹੁਕਮ ਨਾਲ ਇੱਥੇ ਆ ਗਏ ਆ।
ਇੱਕ ਪਬਲਿਕ ਸਰਵੈਂਟ ਹੈ।
ਲੈਣ ਆ ਗਿਆ।
ਰਾਤੀ ਵੀ ਤਾਂ ਸਾਰਾ
ਰਾਤ ਨੂੰ ਤਾਂ ਹੀ ਗਏ, ਤਾਂ ਵੀ ਅਸੀਂ ਰਾਤੀ ਅਫਸਰਾਂ ਨੇ
ਕੀ ਕੀਤਾ ਉੱਥੇ?
ਪਬਲਿਕ ਲਈ ਬਣੇ ਆ, ਪਬਲਿਕ ਲਈ।
ਆਤ ਗਏ ਫਿਰ ਇਹਨਾਂ ਦੇ ਹੁਣ ਦੱਸੋ।
ਆ ਤੇ ਕੀ ਗਲਤ ਗੱਲ ਹੈ ਨਾ।
ਨਹੀਂ, ਗਲਤ ਕਿਉਂ? ਹੁਣ ਬਿਆਨ ਲਿਖਣ ਆ ਗਿਆ, ਲਿਖਾਓ ਹੁਣ ਬਿਆਨ।
ਕਿਹਦਾ ਬਿਆਨ ਲਿਖਾਈ ਹੁਣ?
ਉਹ ਇੰਨੀ ਕ੍ਰਿਟੀਕਲ ਕੰਡੀਸ਼ਨ 'ਚ।
ਇਹ ਸਰ ਆਏ ਨਾ, ਇਹਨਾਂ ਆਹੀ ਫੋਨ ਕੀਤਾ ਨਾ, ਆਹੀ ਬੁਲਾਇਆ।
ਮੇਰੀ ਮੇਰੀ
ਸੁਣ ਲਈ, ਸੁਣ ਲਈ ਭਾਜੀ।
ਉਹਨਾਂ ਨੇ ਰਾਤ ਹੀ ਆਨਲਾਈਨ ਪਾਤਾ ਹੀ ਉਹਨਾਂ ਹਾਂਜੀ।
ਮੇਰੀ ਮੇਰੀ ਗੱਲ ਸੁਣ ਲਓਗੇ ਨਾ? ਅਸੀਂ ਅਸੀਂ ਭੇਜੀ ਅਸੀਂ ਇਹਨਾਂ ਨੂੰ ਬੁਲਾਇਆ।
ਫੋਨ ਇੱਧਰੋਂ ਜਾਂਦਾ।
ਬਿਲਕੁਲ।
ਹੁਣ ਇਹਨਾਂ ਨੇ ਤੁਹਾਡੇ ਬਿਆਨ ਲੈਣੇ ਆ, ਤੁਸੀਂ ਜਿਹਦਾ
ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੇਰਾ ਨਾਮ ਵਿਸ਼ਾਲੀ ਰਾਜਪੂਤ ਹੈ, ਪੁੱਤਰੀ ਰੂਪ ਸਿੰਘ। ਰੂਪ ਸਿੰਘ ਪਿੰਡ ਸਾਨਪੁਰ ਤੋਂ, ਜਿਨ੍ਹਾਂ ਦੀ ਭਰਿਆਲ ਹਰਚੰਦਾਂ 'ਚ ਪੈਲੀਆਂ ਨੇ। ਉੱਥੇ ਗੁਰੂ ਮਿਹਰ ਸਟੋਨ ਕ੍ਰੈਸ਼ਰ ਐਮਬੀਡੀ ਕੰਪਨੀ ਨੇ ਖੋਲ੍ਹਿਆ ਹੈ, ਜਿਹਦੇ 'ਚ ਜਗੀਰ ਸਿੰਘ ਦਸ ਪੈਸੇ ਹਿੱਸਾ ਹੈ। ਉਸਨੇ ਉੱਥੇ ਪੂਰਾ ਗੁੰਡਾ ਰਾਜ ਫੈਲਾਇਆ ਹੈ। ਜਗੀਰ ਸਿੰਘ ਅਤੇ ਉਹਦੇ ਪੁੱਤਰ ਮਲਕੀਤ ਸਿੰਘ ਤੇ ਮੰਨੂ ਨੇ ਜਦੋਂ ਵੀ ਕੋਈ ਉਹਨਾਂ ਨੂੰ ਰੋਕਣ ਜਾਂਦਾ ਉੱਥੇ, ਉਹ ਕੋਈ ਨਾ ਕੋਈ ਉਹਦੇ ਤੇ ਵਾਰਦਾਤ ਕਰਦੇ ਨੇ, ਵੱਢ ਕੇ ਸੁੱਟ ਦਿੰਦੇ ਨੇ ਉੱਥੇ।
ਪੰਦਰਾਂ ਵੀਹ ਦਿਨ ਪਹਿਲੇ ਇੱਕ ਬਜ਼ੁਰਗ ਉਹਨਾਂ ਨੂੰ ਰੋਕਣ ਗਏ, ਉਹਨਾਂ ਦਾ ਨਾਂ ਡਾਕਟਰ ਸਰਵਨ ਸਿੰਘ ਹੈ। ਉਹਨਾਂ ਨੇ ਉਹਨਾਂ ਨੂੰ ਵੱਢ ਕੇ ਸੁੱਟਤਾ ਹੈ। ਉਹ ਸੱਤਰ ਸਾਲ ਦੇ ਬਜ਼ੁਰਗ ਸੀ। ਹੁਣ ਉਹਨਾਂ ਨੇ ਸਾਡੀ ਪੈਲੀਆਂ 'ਚੋਂ ਨਜਾਇਜ਼ ਰਸਤਾ ਕੱਢੇ ਦਾ ਹੈ। ਜਦੋਂ ਮੇਰੇ ਡੈਡੀ ਉਹਨਾਂ ਨੂੰ ਰੋਕਣ ਜਾਂਦੇ ਹੈ, ਉਹਨਾਂ ਨੇ ਦੋ ਮਹੀਨਿਆਂ ਪਹਿਲੇ ਮੇਰੇ ਡੈਡੀ ਤੇ ਦੋ ਪਰਚੇ ਕਰਵਾਤੇ ਨੇ, ਜਿਹਦੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਸਾਡੀ। ਤੇ ਜਦੋਂ ਵੀ ਡੈਡੀ ਉਹਨਾਂ ਨੂੰ ਰੋਕਦੇ ਨੇ, ਉਹ ਕੋਈ ਨਾ ਕੋਈ ਪਰਚਾ ਕਰਾ ਕੇ ਮੇਰੇ ਡੈਡੀ ਨੂੰ ਅੱਗੇ ਪਿੱਛੇ ਕਰ ਦਿੰਦੇ ਹੈ। ਜਦੋਂ ਡੈਡੀ ਮੇਰੇ ਪਰਸੋਂ ਰੋਕਣ ਗਏ, ਉਹ ਸਾਰੇ ਜਣੇ ਡੈਡੀ ਦੇ ਕੋਲ ਹੀ ਪੈ ਗਏ ਆ, ਜਿਹਦੇ 'ਚ ਉਹ ਸਾਡਾ ਫੋਨ ਖੋਹ ਕੇ ਲੈ ਗਏ, ਜਿਹਦੇ 'ਚ ਉਹਦਾ ਉਹਨਾਂ ਦੀ ਵੀਡੀਓ ਬਣ ਰਹੀ ਸੀ। ਕੱਲ ਮੇਰੇ ਡੈਡੀ ਮੀਡੀਆ 'ਚ ਲਾਈਵ ਹੋ ਕੇ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦਿੱਤੀ ਹੈ, ਜਿਹਦੇ 'ਚ ਉਹਨਾਂ ਨੇ ਦੱਸਿਆ ਹੈ ਕਿ ਸਾਡੀ ਪੈਲੀਆਂ 'ਚੋਂ ਨਜਾਇਜ਼ ਮਾਈਨਿੰਗ ਹੋ ਰਹੀ ਹੈ ਤੇ ਨਜਾਇਜ਼ ਰਸਤੇ ਕੱਢ ਕੇ ਆਪਣੀ ਟਿੱਪਰਾਂ ਲੰਘਾਈਆਂ ਜਾ ਰਹੀਆਂ ਨੇ। ਫਿਰ ਮੇਰੇ ਡੈਡੀ ਨੇ ਉੱਥੇ ਟੋਏ ਪਾਤੇ ਹੈ। ਜਗੀਰ ਸਿੰਘ ਅਤੇ ਉਹਦੇ ਪੁੱਤਰ ਮਲਕੀਤ ਸਿੰਘ ਤੇ ਮੰਨੂ ਨੇ ਮੇਰੇ ਡੈਡੀ ਦੇ ਉੱਥੋਂ ਜਾਣ ਤੋਂ ਬਾਅਦ ਰਸਤਾ ਪੂਰਤਾ ਹੈ ਤੇ ਰਾਤ ਨੂੰ ਉੱਥੋਂ ਟਿੱਪਰਾਂ ਲੰਘਾ ਰਹੇ ਸੀ। ਜਦੋਂ ਮੇਰੇ ਡੈਡੀ ਦਸ ਜਾਂ ਬਾਰਾਂ ਜਣੇ ਲੈ ਕੇ ਗਏ ਉਹਨਾਂ ਨੂੰ ਰੋਕਣ, ਮੇਰੇ ਡੈਡੀ ਨੇ ਇੱਕ ਟਿੱਪਰ ਰੋਕੀ ਹੈ, ਉਧਰੋਂ ਉਹਨਾਂ ਦੀਆਂ ਪੰਜ ਛੇ ਗੱਡੀਆਂ ਭਰ ਕੇ ਆ ਗਈਆਂ ਨੇ। ਉਹਦੇ ਨਾਲ ਏਐਸਆਈ ਬਲਕਾਰ ਸਿੰਘ ਮਾਨ ਨਾਲ ਆਏ ਨੇ ਤੇ ਨਾਲ ਉਹਨਾਂ ਦੀ ਟੀਮ ਵੀ ਆਈ ਹੈ ਪੁਲਿਸ ਆਫੀਸਰਾਂ ਦੀ। ਉਹ ਜਗੀਰ ਸਿੰਘ, ਮਲਕੀਤ ਸਿੰਘ ਤੇ ਮੰਨੂ ਹਥਿਆਰਾਂ ਸਮੇਤ ਆਏ ਨੇ। ਕਈਆਂ ਕੋਲ ਰਿਵਾਲਵਰਾਂ ਵੀ ਸੀ ਤੇ ਕਿਰਪਾਨਾਂ ਵੀ ਸੀ ਤੇ ਉਹਨਾਂ ਨੇ ਮੇਰੇ ਡੈਡੀ ਤੇ ਜਾਨਲੇਵਾ ਹਮਲਾ ਕੀਤਾ ਹੈ ਤੇ ਉਹਨਾਂ ਨੂੰ ਵੱਢ ਕੇ ਪੈਲੀ 'ਚ ਸੁੱਟਤਾ ਹੈ। ਜਾਨੋਂ ਮਾਰ ਕੇ ਸੁੱਟਣ ਦਾ ਉਹਨਾਂ ਨੇ ਪੂਰੇ ਪਲੈਨਿੰਗ ਨਾਲ ਆਏ ਸੀ, ਜਿਹਦੇ 'ਚ ਮੇਰੇ ਡੈਡੀ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ, ਉਹਨਾਂ ਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ ਨੇ ਤੇ ਹੋਰ ਵੀ ਕਈ ਅੰਗ ਫ੍ਰੈਕਚਰ ਹੋ ਚੁੱਕੇ ਦੇ ਨੇ। ਮੇਰੇ ਡੈਡੀ ਨਾਲ ਇਨਸਾਫ ਕੀਤਾ ਜਾਏ। ਅੱਜ ਅਸੀਂ ਤਾਰਾਗੜ੍ਹ 'ਚ ਧਰਨਾ ਲਾਇਆ ਸੀ। ਸਾਡੀ ਐਪਲੀਕੇਸ਼ਨ ਲਿਖੀ ਗਈ ਹੈ, ਜਦ ਕਿ ਉਹਦੇ ਤੱਕ ਹਜੇ ਹਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਸਾਨੂੰ ਉੱਥੇ ਧੋਖੇ ਨਾਲ ਐਫ ਆਈ ਆਰ ਨੰਬਰ ਲਿਖਾ ਦਿੱਤਾ ਹੈ, ਪਰ ਹਜੇ ਤੱਕ ਉਹਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਈ। Sub inspector A S I Balkar Singh ਆਏ ਨੇ, ਉਹਨਾਂ ਨੇ ਉਹਨਾਂ ਨੂੰ ਸ਼ਹਿ ਦਿੱਤੀ ਹੈ ਕਿ ਤੁਸੀਂ ਵੱਢ ਦਿਓ ਇਹਨਾਂ ਨੂੰ ਜਿੰਨਾ ਵਢਾਉਂਦਾ, ਤੁਹਾਡੇ ਤੇ ਕਾਰਵਾਈ ਮੈਂ ਨਹੀਂ ਹੋਣ ਦਿਆਂਗਾ। ਤੇ ਉਹ ਰੂਪ ਸਿੰਘ ਨੂੰ ਉੱਥੋਂ ਮਾਰ ਕੇ ਚੱਲ ਗਏ ਨੇ। ਅੱਜ ਅਸੀਂ ਧਰਨਾ ਦਿੱਤਾ ਹੈ। ਸਾਡੇ ਨਾਲ ਐਕਸ ਐਮਐਲਏ ਜੋਗਿੰਦਰ ਪਾਲ, ਜੋ ਮੇਰੇ ਡੈਡੀ ਦੇ ਵੱਡੇ ਭਰਾਵਾਂ ਵਰਗੇ ਨੇ, ਉਹ ਹਮੇਸ਼ਾ ਸਾਡੇ ਨਾਲ ਖੜੇ ਰਹੇ ਨੇ। ਸਾਡੇ ਪਿੰਡ ਦਾ ਸਰਪੰਚ ਮਨਜੀਤ ਸਿੰਘ, ਮੇਰੇ ਚਾਚਾ ਜੀ ਨੇ, ਉਹ ਵੀ ਸਾਡੇ ਨਾਲ ਖੜੇ ਹੈ।
ਅਸੀਂ ਦੋ ਭੈਣਾਂ ਨੇ ਤੇ ਜਦੋਂ ਸਾਡੇ ਡੈਡੀ ਨੇ ਇਹ ਹਰਕਤ ਕੀਤੀ ਹੈ ਤੇ ਉਹਦੇ ਨਾਲ ਇਨਸਾਫ ਕਰਨ ਦੀ ਬਜਾਏ ਉਹਨਾਂ ਨੂੰ ਮਾਰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੇਰਾ ਡੀਆਈਜੀ, ਡੀਐਸਪੀ, ਡੀਜੀਪੀ ਸਭ ਅੱਗੇ ਇਹ ਬੇਨਤੀ ਹੈ ਤੇ ਸਾਡੇ ਮਾਨਯੋਗ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਅੱਗੇ ਬੇਨਤੀ ਹੈ ਕਿ ਸਾਡੀ ਇਹ ਗੱਲ ਸੁਣੀ ਜਾਏ ਤੇ ਇਨਸਾਫ ਕੀਤਾ ਜਾਏ। ਅਸੀਂ ਦੋ ਭੈਣਾਂ ਆ, ਸਾਡਾ ਕੋਈ ਭਰਾ ਨਹੀਂ ਹੈ। ਸਾਡਾ ਸਹਾਰਾ ਸਾਡੇ ਡੈਡੀ ਨੇ, ਰੂਪ ਸਿੰਘ ਜੀ। ਤੇ ਅਗਰ ਜੇ ਉਸ ਉਹੀ ਸਾਡੇ ਸਿਰ ਤੇ ਨਹੀਂ ਰਹੇ ਤੇ ਸਾਡਾ ਗੁਜ਼ਾਰਾ ਕਿੱਦਾਂ ਹੋਏਗਾ? ਕੌਣ ਸਾਡਾ ਸਹਾਰਾ ਬਣੇਗਾ? ਲਾਸਟ ਤੇ ਕੋਈ ਕੰਮ ਨਹੀਂ ਆਉਂਦਾ ਆਪਣੇ ਪਰਿਵਾਰ ਦੇ ਸਿਵਾ। ਮੇਰੀ ਸਭ ਅੱਗੇ ਬੇਨਤੀ ਹੈ ਕਿ ਸਾਡਾ ਨਾਲ ਹੋ ਕੇ ਸਾਥ ਦਿੱਤਾ ਜਾਏ ਤੇ ਸਾਨੂੰ ਇਨਸਾਫ ਦਿਲਾਇਆ ਜਾਏ। ਸਾਨੂੰ ਹਜੇ ਤੱਕ ਧਮਕੀਆਂ ਆ ਰਹੀਆਂ ਨੇ ਕਿ ਅਸੀਂ ਇਹਨਾਂ ਨੂੰ ਬਚਣ ਨਹੀਂ ਦੇਣਾ, ਇਹਨਾਂ ਨੂੰ ਜਾਨੋਂ ਮਾਰ ਦੇਣਾ ਹੈ। ਸਾਡਾ ਪੁਲਿਸ ਪ੍ਰਸ਼ਾਸਨ ਸਾਰਾ ਨਾਲ ਮਿਲਿਆ ਹੈ, ਐਸਐਚਓ ਮਨਜੀਤ ਸਿੰਘ ਨਾਲ ਮਿਲਿਆ ਹੈ, ਜੋ ਕਿ ਸਾਡਾ ਇਨਸਾਫ ਨਹੀਂ ਹੋਣ ਦੇ ਰਿਹਾ। ਮੇਰਾ ਡੀਜੀਪੀ, ਡੀਐਸਪੀ, ਐਸਐਸਪੀ ਸਭ ਅੱਗੇ ਬੇਨਤੀ ਹੈ ਕਿ ਸਾਡੀ ਦਰਖਾਸਤ ਸੁਣੀ ਜਾਏ, ਸਾਨੂੰ ਇਨਸਾਫ ਦਿੱਤਾ ਜਾਏ ਤੇ ਸਾਡੀ ਜਾਨ ਦਾ ਜਿਹੜਾ ਖਤਰਾ ਹੈ ਉਹਨੂੰ ਵੀ ਧਿਆਨ 'ਚ ਰੱਖਦੇ ਹੋਏ ਸਾਰੀ ਕਾਰਵਾਈ ਕੀਤੀ ਜਾਏ। ਮੇਰੇ ਡੈਡੀ ਇਸ ਵੇਲੇ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ 'ਚ ਨੇ, ਆਪਰੇਸ਼ਨ ਥੀਏਟਰ 'ਚ ਨੇ, ਉਹ ਬਹੁਤ ਹੀ ਕ੍ਰਿਟੀਕਲ ਹਾਲਤ 'ਚ ਨੇ। ਐਮਬੀਡੀ ਕੰਪਨੀ ਜੋ ਜੋ ਗੁਰਮੇਹਰ ਸਟੋਨ ਕ੍ਰੈਸ਼ਰ ਚਲਾ ਰਹੀ ਹੈ, ਉਹਨਾਂ ਨੇ ਬਹੁਤ ਗੁੰਡਾਗਰਦੀ ਫੈਲਾਈ ਹੈ ਪਿਛਲੇ ਛੇ ਮਹੀਨਿਆਂ ਤੋਂ। ਉਹ ਕਿ- ਜਿਹੜਾ ਕੋਈ ਆਂਦਾ ਉਹਨਾਂ ਨੂੰ ਰੋਕਣ, ਉਹਨਾਂ ਨੂੰ ਵੱਢਦੇ ਜਾਂਦੇ ਹੈ ਤੇ ਸਾਡੀ ਦਰਖਾਸਤ ਕਿਤੇ ਨਹੀਂ ਸੁਣੀ ਜਾ ਰਹੀ। ਅਸੀਂ ਧਰਨੇ ਵੀ ਦਿੱਤੇ ਹੈ, ਉੱਥੇ ਵੀ ਸਾਡੀ ਕੋਈ ਕਾਰਵਾਈ ਨਹੀਂ ਹੋ ਰਹੀ। ਅੱਜ ਅਸੀਂ ਐਪਲੀਕੇਸ਼ਨ ਦੇ ਕੇ ਆਏ ਹਾਂ, ਹਜੇ ਤੱਕ ਰਾਤ ਦੇ ਨੌਂ ਵੱਜ ਚੁੱਕੇ ਨੇ, ਹਜੇ ਤੱਕ ਕੋਈ ਸਾਡੀ ਐਪਲੀਕੇਸ਼ਨ ਦੀ ਕੋਈ ਪ੍ਰੋਸੈਸ ਨਹੀਂ ਅੱਗੇ ਸਟਾਰਟ ਹੋਇਆ, ਨਾ ਹੀ ਸਾਨੂੰ ਕੋਈ ਐਪਲੀਕੇਸ਼ਨ ਨੰਬਰ ਆਇਆ ਹੈ। ਮੇਰੀ ਬੇਨਤੀ ਹੈ ਕਿ ਸਾਡੀ ਰਿਕੁਐਸਟ ਸੁਣੀ ਜਾਏ। ਅਸੀਂ ਦੋ ਭੈਣਾਂ ਆ, ਸਾਡੇ ਪੇਰੈਂਟਸ ਹੀ ਸਾਡਾ ਸਹਾਰਾ ਨੇ, ਸਾਡੇ ਫਾਦਰ, ਸਾਡੇ ਮਦਰ ਹੀ ਸਾਡਾ ਸਹਾਰਾ ਨੇ, ਹੋਰ ਸਾਡਾ ਕੋਈ ਸਹਾਰਾ ਨਹੀਂ ਹੈ। ਸੋ ਸਾਡੀ ਬੇਨਤੀ ਸੁਣੀ ਜਾਏ ਤੇ ਇਸ ਤੇ ਇਨਸਾਫ ਕੀਤਾ ਜਾਏ। ਜੇ ਫਿਰ ਵੀ ਇੱਥੇ ਕੋਈ ਹੱਲ ਨਹੀਂ ਹੁੰਦਾ ਤੇ ਫਿਰ ਅਸੀਂ ਹਾਈ ਕੋਰਟ ਜਾਵਾਂਗੇ, ਉੱਥੋਂ ਦਾ ਦਰਵਾਜ਼ਾ ਖੜਕਾਵਾਂਗੇ, ਫਿਰ ਸਾਡੀ ਉੱਥੇ ਹੀ ਗੱਲ ਸੁਣੀ ਜਾਏਗੀ। ਅਸੀਂ ਰੋਜ਼ ਧਰਨਾ ਕਰਾਂਗੇ ਆਪਣੀ ਪੂਰੀ ਟੀਮ ਨੂੰ ਲੈ ਕੇ, ਐਮਐਲਏ ਜੋਗਿੰਦਰਪਾਲ ਨੂੰ ਲੈ ਕੇ, ਐਮਪੀ ਸੁੱਖੀ ਰੰਧਾਵਾ ਜੀ ਨੂੰ ਲੈ ਕੇ, ਸਾਰੇ ਕਿਤੇ ਧਰਨਾ ਕੀਤਾ ਜਾਏਗਾ। ਜਦ ਤੱਕ ਸਾਡੇ ਨਾਲ ਇਨਸਾਫ ਨਹੀਂ ਹੋਇਆ, ਅਸੀਂ ਹਾਈ ਕੋਰਟ ਵੀ ਜਾਵਾਂਗੇ। ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ, ਜੋ ਕਿ ਹੁਣ ਅਸੀਂ ਅੱਗੇ ਨਹੀਂ ਸਹਿਣਾ। ਇਸ ਵਾਰ ਤੇ ਹੱਦ ਹੀ ਹੋ ਚੁੱਕੀ ਹੈ। ਉਹਨਾਂ ਨੇ ਰੂਪ ਸਿੰਘ ਨੂੰ ਬਹੁਤ ਹੀ ਗੰਭੀਰ ਹਾਲਤ 'ਚ ਛੱਡ ਕੇ ਹੀ ਆਪਣੇ ਵੱਲੋਂ ਉਹਨਾਂ ਨੇ ਉਹਨਾਂ ਨੂੰ ਮਾਰ ਕੇ ਸੁੱਟ ਦਿੱਤਾ ਸੀ।
ਤੇ ਸਾਡੇ ਇਸ ਚੀਜ਼ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਪੂਰਾ ਪੁਲਿਸ ਪ੍ਰਸ਼ਾਸਨ।
ਰਹੀ ਹੈ, ਉਹ ਆਪਾਂ ਪਰਚੇ ਦੇ ਦਿੰਦੇ ਹਾਂ, ਗੱਲ ਖਤਮ ਹੋ ਗਈ।
ਉਹ ਯਾਰ, ਤੁਹਾਡੀ ਪੁਲਿਸ ਦੇ ਸਾਹਮਣੇ ਬੰਦਾ ਵੱਢਿਆ ਹੋਣਾ।
ਦੂਸਰੀ ਗੱਲ,
ਇਹ ਕਾਰਵਾਈ ਕਰ ਦਿੰਦੇ ਆ।
ਕਿਹੜੀ ਕਾਰਵਾਈ ਤੁਸੀਂ ਕਰਨੀ ਹੈ?
ਜਿਹੜੀ ਬਣਦੀ ਹੈ ਸਰ।
ਤੁਹਾਡੇ ਮੇਰੇ ਉੱਤੇ ਆ ਕੇ ਚੜਦਾ ਪਿਆ ਤੂੰ।
ਉੱਤੇ ਆਉਣ ਦੀ ਕਿਹੜੀ ਗੱਲ ਹੈ ਜੀ?
ਤਾਈਓ ਆਏ ਆ ਨਾ ਜੀ।
ਉੱਤੇ ਆਉਣ ਦੀ
ਆਪਣੀ ਡਿਊਟੀ ਨਹੀਂ ਦੇ ਰਿਹਾ ਤੂੰ। ਤੇਰੇ ਕੋਲ ਡਿਊਟੀ ਲਵਾਂਗਾ ਮੈਂ, ਜਦੋਂ ਮੇਰਾ ਟਾਈਮ ਆਇਆ ਨਾ।
ਉਹ ਵੇਖਾਂਗੇ
ਤੈਨੂੰ ਰਿਟਾਇਰ ਨਹੀਂ ਜਦ ਤੇਰੇ ਕੋਲ ਡਿਊਟੀ ਲਵਾਂਗਾ ਮੈਂ।
ਵੇਖਾਂਗੇ ਜਦੋਂ ਤੂੰ
ਹਾਂ, ਗੱਲ ਕਰ ਬੜਾ ਤੂੰ ਕਿੱਦਾਂ ਖਲੋਂਦਾ ਨਹੀਂ।
मेरी बात तो सुनो, यहाँ उनकी बेटी बोल रही हूँ, मेरी बात नहीं सुनी जाएगी तो किसकी सुनेगी फिर? ये हाई कोर्ट से लाइफ एंड लिबर्टी की प्रोटेक्शन मिली है। एसएच साहब को मार्क हुई है। एसएचओ का आगे से जवाब आता है, मेरे से कोई कार्रवाई नहीं होगी, रूप सिंह पे तीन पर्ची और डलेंगे।
ਉਹ ਤੇ ਭਗੌੜਾ ਵਾ ਤੇ ਉਹ ਤੇ ਭਗੌੜਾ ਸੀਗਾ ਤਿੰਨਾਂ ਮੁਕੱਦਮਿਆਂ 'ਚ ਤੇ
बताता हूँ, बताता हूँ।
ਦੇਖੋ, ਜਿਹਦੇ ਉੱਤੇ ਮਰਜ਼ੀ ਪਰਚਾ ਦਿੰਦੇ ਜਾ ਤੁਸੀਂ।
ਉਹ ਕਿੱਦਾਂ ਉਹ ਤੇ ਭਗੌੜਾ ਆ ਤੇ ਬਿਲਕੁਲ ਦਿੱਤਾ ਹੈ,
ਕਿੱਥੇ ਗੁਰਾ ਤੇਰੇ ਉੱਤੇ ਪਰਚਾ ਨਹੀਂ ਦਿੱਤਾ ਤੁਸੀਂ।
ਉਹ ਇੱਕ ਮਿੰਟ ਯਾਰ,
ਤੇਰਾ ਇੱਕ ਦਿਨ ਤੈਨੂੰ ਹਿਸਾਬ ਦੇਣੇ ਪੈਣਾ, ਇਹ ਤੈਨੂੰ ਮੈਂ ਦੱਸ ਦਿਆਂ।
ਬਿਲਕੁਲ ਦਿੱਤਾ ਆ। ਉਹ ਵੀ ਦਵਾਂਗੇ ਜਿਹੜੇ ਬਣਦੇ ਆ ਜੀ ਸਰ, ਜਿਹੜੇ ਬਣਦੇ ਆ ਪਰਚੇ ਦਵਾਂਗਾ ਮੈਂ,
ਤੇਰੇ ਬੱਚਿਆਂ ਨੇ ਕੰਮ ਖਰਾਬ ਹੋਣਾ, ਮੈਂ ਤੈਨੂੰ ਦੱਸ ਦਿਆਂ। ਹਾਂ, ਤੂੰ ਮੈਨੂੰ ਵਾਰੀ ਗ੍ਰਿਫਤਾਰ ਯਾਰ, ਜੋ ਕਰਨਾ ਕਰ ਤੂੰ।
ਦਵਾਂਗੇ ਤੁਹਾਨੂੰ ਵੀ।
ਹਾਂ, ਨਾ ਤੇਰੇ ਕੋਲ ਡਰਦਾ ਨਹੀਂ ਮੈਂ।
ਮੈਂ ਤੁਹਾਡੀ ਕੋਲ ਡਰਦਾ?
ਹਾਂ, ਤੂੰ ਨਹੀਂ ਡਰਦਾ, ਮੈਂ ਵੀ ਤੇਰੇ ਕੋਲ ਡਰਦਾ।
ਮੈਂ ਕਿਸੇ ਕੋਲ ਵੀ ਨਹੀਂ ਡਰਦਾ।
ਜਾ, ਤੂੰ
ਅੱਛਾ ਸੁਣ ਲਓ,
ਉਹਦੇ ਮੁਤਾਬਕ ਕਾਰਵਾਈ ਕਰਨੀ ਆਪਾਂ,
ਜੋ ਕਰਨਾ ਕਰ। ਹਾਂ,
ਉਹ ਇੱਕ ਮਿੰਟ,
ਜਿਹੜਾ ਜਿਹੜਾ ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਚੱਲਾਂਗੇ।
ਕਰ ਤੂੰ ਜੋ ਕਰਨੀ ਕਰ, ਤੂੰ ਕਰ। ਤੇਰਾ ਕਾਨੂੰਨ ਤੇਰਾ ਕਹਿੰਦਾ ਲਾਗੇ ਖਲੋ ਕੇ ਤੂੰ ਬੰਦਾ ਮਰਵਾ ਦੇਗਾ। ਇਹ ਕਾਨੂੰਨ ਕਹਿੰਦਾ ਤੇਰਾ।
ਕਿਹੜਾ ਬੰਦਾ ਮਰਾ?
ਆ ਦਿਖਾ ਵੀਡੀਓ, ਦਿਖਾ ਵੀਡੀਓ,
ਬਿਲਕੁਲ ਨਹੀਂ ਮੰਨਦਾ। ਐਵੇਂ ਦੇਖੋ, ਤੁਸੀਂ ਭੜਕਾਓ ਨਾ ਪਬਲਿਕ ਨੂੰ, ਤੁਸੀਂ ਸਰ ਪਬਲਿਕ ਨੂੰ ਨਾ ਭੜਕਾਓ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰੀਏ।
ਦਿਖਾ। ਆ ਜਾਣ ਦੇ ਪਬਲਿਕ, ਮੈਂ ਪੈਸੇ ਮੈਂ ਨਹੀਂ। ਤੂੰ ਕਾਨੂੰਨ ਤੇ ਦਾਰੇ ਦੇ ਆ?
ਬਿਲਕੁਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰੋ।
ਕਿਹੜੇ ਕਾਨੂੰਨ ਤੇ ਦਾਰੇ ਆ? ਦੇਖ, ਆ ਵੀਡੀਓ ਕੀ ਆ?
ਇਹ ਵੇਖ ਲਿਆ ਜੀ ਅਸੀਂ, ਬਿਆਨ ਲਿਖਾਓ।
ਆ ਕੀ ਆ? ਆ ਤੂੰ ਨਹੀਂ ਤੇ ਕੌਣ ਹੈ? ਨਾਲ ਨਹੀਂ ਹੈਗਾ ਤੂੰ।
ਵੇਖ ਲਏ ਅਸੀਂ, ਅਸੀਂ ਵੇਖ ਲਏ ਸਰ, ਅਸੀਂ ਵੇਖ ਲਿਆ।
ਹਾਂ, ਤੂੰ ਨਾਲ ਉਹਦੀ ਜਿਪਸੀ ਤੇ ਉਹਦੇ ਚ ਬੈਠ ਗਿਆ ਬਰਾੜੇ ਚ।
ਮੈਂ ਕੌਣ ਕਹਿੰਦਾ ਗਿਆ ਜੀ? ਤੁਸੀਂ ਸਹੁੰ ਖਾਣ ਨੂੰ ਤਿਆਰ ਹੋ ਤੁਸੀਂ ਕਿ ਮੈਂ ਗਿਆ ਉੱਥੇ?
ਤੇਰਾ ਬਲਕਾਰ ਸਿੰਘ ਗਿਆ, ਬਲਕਾਰ ਸਿੰਘ ਤੇਰਾ ਗਿਆ ਨਹੀਂ?
ਤੁਸੀਂ ਬਲਕਾਰ ਤੇ ਮੇਰੇ 'ਚ ਫਰਕ ਹੈ ਨਾ।
ਤੇਰੇ ਬੰਦੇ ਆ, ਕਿਹਦੇ ਬੰਦੇ ਆ? ਇਹ ਤੇਰੇ ਬੰਦੇ ਆ, ਕਿਹਦੇ ਬੰਦੇ ਆ?
ਤੇ ਮੇਰੀ ਹੀ ਬੰਦੇ
ਧਮਕੀਆਂ ਦੇ ਰਹੇ ਆਪ ਹਮਾਰੇ
ਯਾਰ ਦੇਖੋ, ਇਸ ਤਰ੍ਹਾਂ ਹੈ, ਆਪਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਹਾਂ, ਤੁਸੀਂ ਸਾਰੇ ਮੈਨੂੰ ਮਿਲਦੇ ਹੋ। ਦੂਜੀ ਗੱਲ ਹੈਗੀ ਹੈ ਵੀ ਜੋ ਰਾਤ ਝਗੜਾ ਹੋਇਆ, ਜੋ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਦੇ ਤੇ ਗੱਲ ਹੋ ਗਈ ਖਤਮ। ਉਹ ਪਹਿਲਾਂ ਹੀ ਸਵੇਰੇ ਵੀ ਗੱਲ ਹੋ ਗਈ ਸੀ।
ਇਹਨਾਂ ਤਾਂ ਨਹੀਂ ਹੋਈ, ਇਹਨਾਂ ਤਾਂ ਨਹੀਂ ਹੋਈ,
ठीक है,
ਅਰੇ ਬਾਹਰ ਨਾ ਪਹਿਲੇ
ਕਿਉਂ ਨਹੀਂ ਹੋਈ?
ਬਿਲਕੁਲ ਨਹੀਂ
ਕਰਵਾ ਕੇ ਦੱਸਾਂਗਾ ਮੈਂ ਤੈਨੂੰ। ਪੁਲਿਸ ਦੇ ਖਿਲਾਫ ਦੱਸਾਂਗਾ ਮੈਂ। ਬਲਕਾਰ ਸਿੰਘ ਦਾ ਤੇਰੇ ਬੰਦੇ ਨੇ ਅੱਖਾਂ ਨੂੰ ਲੜ ਕੇ ਮੈਨੂੰ ਦੱਸ,
ਗੱਲ ਵੀ ਤਾਂ ਸੁਣ ਲੋਗੇ ਕਿ ਨਹੀਂ ਸੁਣ ਲੋਗੇ?
ਕਰਾ ਕੇ ਅੱਖਾਂ ਮੈਂ ਕਿੱਥੇ ਲੈ ਜਾ?
ਤੈਨੂੰ ਦੱਸਾਂਗਾ ਮੈਂ ਟਾਈਮ। ਹਾਂ, ਅੱਖਾਂ ਤੈਨੂੰ ਅੱਖਾਂ ਦੇਖਣ ਲਈ ਲੈਣੀ ਆ।
ਅੱਖਾਂ ਮੈਂ ਮੇਰੀਆਂ ਅੱਖਾਂ ਕੱਢ ਲੋਗੇ ਤੁਸੀਂ? ਅੱਖਾਂ ਮੇਰੀਆਂ ਕੱਢ ਲੋਗੇ?
ਆਹ ਕੜਾ ਵਾਲੀ ਅੱਖਾਂ ਨਹੀਂ ਦੇਖਣ ਦੇਣੀ ਮੈਂ।
ਮੈਂ ਐਸਐਚਓ ਹਾਂ ਏਰੀਏ ਦਾ, ਮੈਂ ਕੰਟਰੋਲ ਕਰਨਾ।
ਹਾਂ, ਐਸਐਚਓ ਤੂੰ ਐਸਐਚਓ ਨਹੀਂ ਹੈਗਾ।
ਮੈਂ ਕੰਟਰੋਲ
ਕੰਟਰੋਲ ਹੋਇਆ ਨਹੀਂ ਤੇਰੇ ਕੋਲ ਫਿਰ। ਕਿਉਂ ਨਹੀਂ ਕੰਟਰੋਲ ਹੋਇਆ?
ਆਪਣੇ ਤੁਹਾਨੂੰ ਤੁਸੀਂ ਭੁੱਲ ਗਏ ਆ।
ਪੰਜਾਬ ਸਰਕਾਰ।
ਕੀ ਹੋਇਆ ਤੇਰੇ ਨੂੰ? ਕੀ ਹੋਇਆ ਤੇਰੇ ਬੈਂਕ ਬੈਂਕ ਚ ਕੋ ਪੈਸੇ ਲਿਆ ਜਾਂ ਕੋਈ ਮਾਈਨਰ ਟੈਂਡਰ ਕਰਾਈ ਹੈ ਤੂੰ ਪੈਸੇ ਲੈਂਦਾ?
ਨਹੀਂ ਨਹੀਂ, ਪੈਸੇ ਦੀ ਗੱਲ ਛੱਡੋ ਤੁਸੀਂ, ਉਹੀ ਸਮਾਂ ਉਹੀ ਮਾਈਨਿੰਗ ਸਾਰਾ ਕੁਝ।
ਸਰ, ਮੇਰੀ ਗੱਲ ਸੁਣੋ, ਜਦ ਤੱਕ ਮਨਜੀਤ ਸਿੰਘ ਨੂੰ ਸਸਪੈਂਡ ਨਹੀਂ ਕੀਤਾ ਜਾਏਗਾ, ਸਾਡੀ ਕਾਰਵਾਈ ਕੋਈ ਨਹੀਂ।
ਤੁਸੀਂ ਕੌਣ ਆ ਸਸਪੈਂਡ ਕਰਾਉਣ ਵਾਲੇ?
ਹਮਾਰੇ ਲਈ ਹੋ।
ਐਸਐਚਓ ਮਨਜੀਤ ਸਿੰਘ
ਬਿਲਕੁਲ ਨਹੀਂ ਮੰਨਦਾ ਜੀ ਤੁਹਾਡੇ ਕਹਿਣ ਤੇ।
ਹਾਂ, ਮੇਰੇ ਕਹਿੰਦੇ।
ਬਿਲਕੁਲ ਸਹੀ ਕੀਤਾ।
ਸਰ, ਅੱਜ ਤੋਂ ਦੋ ਮਹੀਨੇ ਪਹਿਲਾਂ
ਆ ਗਏ, ਆ ਗਏ ਉਹਨਾਂ ਦੇ।
ਚਾਚਾ, ਬਹਿ ਜਾਓ, ਬਹਿ ਜਾਓ।
ਬਿਲਕੁਲ ਲੱਗਾ ਔਰ ਲੱਗਾ ਰਹਿਣਾ।
ਲੱਗਾ ਕਰਪਸ਼ਨ ਕਰਾਉਣ ਲਈ ਲੱਗਾ ਇੱਥੇ।
ਇੱਥੇ ਰਹਿਣਾ ਹੀ ਮੈਂ।
ਇਹ ਕਰਪਸ਼ਨ ਕਰਾਉਣ ਲਈ ਲੱਗਾ। ਜੇਲ੍ਹ ਦੀ ਰਿਟਾਇਰਮੈਂਟ ਕੀ ਇਹਨੇ ਡੇਢ ਸਾਲ ਨੌਕਰੀ ਕਿਉਂ ਕਰਾਈ ਇਹਨੇ?
ਮੇਰੀ ਕੋਈ ਰਿਟਾਇਰਮੈਂਟ ਨਹੀਂ ਆ।
ਅੱਛਾ, ਕਰਪਸ਼ਨ ਕਰਾਉਣ ਲਈ
ਬਹਿ ਜਾਓ, ਬਹਿ ਜਾਓ, ਬਹਿ ਜਾਓ। ਮੈਂ ਤੁਹਾਡੇ ਨਾਲ ਆ, ਬਹਿ ਜਾਓ।
ਬੜੀਆਂ ਧਮਕੀਆਂ ਦਿੰਦੇ ਨੇ, ਬਹੁਤ ਜ਼ਿਆਦਾ ਧਮਕੀਆਂ ਦਿੰਦੇ ਨੇ।
ਮੇਰੇ ਤੇ ਝੂਠਾ ਪਰਚਾ ਕੀਤਾ ਜਾਣਾ। ਮੇਰਾ ਨਾਮ ਗੋਰਾ
ਸਾਰੀ ਗੱਲ ਨਹੀਂ ਸੁਣਨੀ ਤੇ ਪੂਰੀ ਗੱਲ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਦੇਖੋ ਯਾਰ, ਗੱਲ ਇਸ ਤਰ੍ਹਾਂ ਹੈ।
ਦੀਦੀ ਆਓ।
ਇੱਕ ਮਿੰਟ ਯਾਰ, ਤੁਸੀਂ ਤਾਂ ਸਾਰੇ ਬੋਲੋ।
ਸਾਡੇ ਉੱਤੇ ਆ ਗਏ ਹੋ, ਉਸ ਵੇਲੇ ਵੀ ਤੁਸੀਂ ਬ- ਬ- ਲੋਕਾਂ ਦੀ ਸੁਰੱਖਿਆ ਕਰਦੇ।
ਦੇਖੋ ਯਾਰ, ਗੱਲ ਸੁਣੋ।
ਅੱਛਾ, ਕਿੱਦਾਂ ਕਹਿੰਦੇ ਮੰਤਰੀ ਦਾ ਫੋਨ ਆਉਂਦੇ ਇਹਨਾਂ ਨੂੰ?
ਉਹ ਯਾਰ, ਚੁੱਪ ਕਰੇਂਗੇ ਕਿ ਨਹੀਂ ਕਰੇਂਗੇ? ਇਹ ਮਾਈਨਿੰਗ ਅਸੀਂ ਕਰਾ ਰਹੇ ਹਾਂ।
ਬੋਲੋ, ਬੋਲੋ, ਕੌਣ ਕਰਾ ਰਿਹਾ ਹੈ? ਕੌਣ ਕਰਾ ਰਿਹਾ? ਮੈਨੂੰ ਹੋਰ ਕਰਾ ਰਿਹਾ? ਕੌਣ ਕਰਾ ਰਿਹਾ?
ਗੱਡੀਆਂ 'ਚ ਪੁਲਿਸ ਬਹਿ ਕੇ ਜਾ ਰਹੀ ਹੈ।
ਐਸਾ ਕੌਣ ਕਰਾ ਰਿਹਾ? ਕੌਣ ਕਰਾ ਰਿਹਾ?
ਸਰ, ਮੇਰੀ ਗੱਲ ਸੁਣੋ, ਮਾਈਨਿੰਗ ਪੁਲਿਸ ਨਾਲ ਹੋ ਕੇ ਕਰਾਈ ਕਰਦੀ ਹੈ।
ਸਰ, ਆਹੀ ਸਾਡੀ ਗੱਲ ਸੁਣਵਾਈ ਹੋ।
ਮੇਰੀ ਗੱਲ ਸੁਣੋ। ਪੁਲਿਸ ਪੁਲਿਸ ਨੂੰ ਪਰਸੋਂ ਇੱਕ ਸੌ ਬਾਰਾਂ ਤੇ ਫੋਨ ਕਰਨੇ ਆ, ਪੰਜ ਦੀ ਬਜਾਏ ਸੱਤ ਵਾਰ, ਤੇ ਤੋਂ ਕੋਈ ਨਹੀਂ ਪੁੱਛਦਾ ਕਾਰਵਾਈ।
ਐਸਐਚਓ ਸਾਹਿਬ ਕਹਿੰਦੇ ਤੁਸੀਂ ਥਾਣੇ ਆਓ।
ਕੱਲ ਜਿਹੜੇ ਨੇ ਪੁਲਿਸ ਵਾਲੇ ਅੱਠ ਦਸ ਲੋਕ ਇਹਦੇ ਨਾਲ ਹਥਿਆਰ ਲੈ ਕੇ ਉੱਥੇ ਜਾਣ। ਆਹੇ ਕਿਹਾ ਕਿ ਆਹੇ ਇੱਥੇ ਗੱਡੀ ਰੋਕੀ ਦੀ ਆ, ਇਹਨਾਂ ਨੇ ਕਿਹਾ ਆਹੇ ਉਹ ਗੱਡੀ ਥਾਣੇ ਪਹੁੰਚਾਨੇ ਆ। ਪੁੱਛੋ। ਕਿੱਥੇ ਆ ਗੱਡੀ?
ਉਹ ਥਾਣੇ ਕਿਉਂ ਨਹੀਂ ਆਈ ਗੱਡੀ?
ਗੱਡੀ ਕਿੱਥੇ ਆ?
ਹੁਣ ਬਹਾਨਾ ਕਿਉਂ ਮਾਰਿਆ ਗੱਡੀ ਪਲਟ ਗਈ?
ਨਹੀਂ, ਆਪਣੀ ਸਰਕਾਰ ਦੀ ਪੁਲਿਸ ਦੀ ਗੱਡੀ ਖਰਾਬ ਹੋ ਰੇਤੇ ਵਾਲੀ ਗੱਡੀ
ਗੱਡੀ ਫੜਾਓ ਕਿ ਜਾਂ ਬੋਲੀ ਜਾਣਾ ਹੁਣ।
ਤਾਂ ਨਾਲ ਹੋ ਕੇ ਕਰੇ ਨਹੀਂ ਕਰਦੀ, ਔਰ ਕੀ ਕਰੇ ਕਰਦੀ ਹੈ?
ਏਦਾਂ ਪਹਿਲੇ ਸੁਣੋ ਜੀ ਭੈਣ ਜੀ ਗੱਲ। ਪਹਿਲਾਂ ਆਪਣਾ ਏਦਾਂ ਮੈਨੂੰ ਸਪੀਕਰ ਫੋਨ ਦੀ ਲੋੜ ਨਹੀਂ ਹੈਗੀ, ਪਹਿਲੀ ਗੱਲ ਸਮਝ ਲਓ।
ਮੇਰੀ ਗੱਲ ਸੁਣੋ ਭਈਆ, ਜਿਹਦੇ ਪਰ ਪਹੁੰਚੀ ਹੈ ਨਾ, ਉਹ ਬੋਲਨੇ ਪਾਉਂਦਾ ਆ, ਠੀਕ ਹੈ?
ਭੈਣ ਜੀ, ਮੇਰੀ ਸੁਣ ਲਓ ਗੱਲ। ਭੈਣ ਜੀ, ਪਹਿਲਾਂ ਮੇਰੀ ਗੱਲ ਏਦਾਂ ਨਹੀਂ ਹੈਗਾ।
ਰਾਤੀ ਜਿਹੜਾ
ਉਹ ਪਹਿਲਾਂ ਮੇਰੀ ਗੱਲ ਸੁਣ ਲਓ ਕਿ
उसके परिवार में पड़ी हो ना, कुछ नहीं दिखता, कुछ नहीं दिखता उसको। जो मर्जी आ जाए।
ਮੇਰੀ ਗੱਲ ਸੁਣ ਲਓ ਕਿ
हमारी कार्रवाई नहीं होगी हमारे।
ਸੁਣੋ, ਸੁਣੋ, ਸੁਣੋ।
ਰਾਤੀ ਝਗੜਾ ਹੋਇਆ ਜੀ, ਠੀਕ ਹੈ ਜੀ। ਤੁਹਾਨੂੰ ਹੁਣ ਕਹਿਣ ਦੇ ਜਦੋਂ ਇਹਨਾਂ ਦੀ ਗੱਲ ਵੀ ਹੋ ਗਈ ਹੈ ਕਿ ਜੋ ਬਣਦੀ ਕਾਨੂੰਨੀ ਕਾਰਵਾਈ।
ਹਥਿਆਰ ਹੋਰ ਵੀ ਵੈਪਨ ਫੜੇ ਸੀ।
ਹੈਗੇ ਹੀ।
ਵੀਹ ਪੱਚੀ ਜਣੇ ਸੀ ਸਰ। ਨਹੀਂ, ਇਹ ਉਹਨਾਂ ਤੇ ਤਲਵਾਰਾਂ ਦਾਤ ਨਹੀਂ ਫੜੇ ਦੇ।
ਕਿੱਥੋਂ ਆ ਗਈਆਂ ਭਾਜੀ?
ਮੈਨੂੰ ਨਹੀਂ ਫੜੇ ਦੇ।
ਹਾਂ, ਫੜੇ ਸੀ, ਮੈਂ ਕਦੋਂ ਕਹਿ
ਉਹਨਾਂ ਫੜੇ ਸੀ ਨਾ।
ਫੜੇ ਹੈ।
ਤਲਵਾਰਾਂ ਦਾਤਰ ਫੜੇ ਦੇ ਸੀ ਸਾਰੇ ਬੰਦਿਆਂ ਨੇ।
ਫੜ ਕੇ ਵੱਢ
जगीर सिंह को।
ਸਾਰੇ ਸ਼ਰਾਬੀ ਹੋਏ ਦੇ ਸੀਗਾ ਕੋਈ ਉੱਥੇ ਬੰਦਾ।
ਤੂੰ ਹੀ ਲਾਗੇ ਨਹੀਂ।
कौन शराबी? उनकी पार्टी, उनकी पार्टी शराबी, उनकी पार्टी शराबी होगी, दोनों पार्टी नहीं है।
ਹੁਣ ਵੀ ਤੁਸੀਂ ਮੈਡੀਕਲ ਕਰਾ ਸਕਦੇ ਹੋ ਉਹਦਾ ਨਸ਼ੇ 'ਚ ਹੀ।
ਤਲਵਾਰਾਂ ਲੈ ਕੇ ਖੁਦ ਉਹਨਾਂ ਨੂੰ ਚਲੇ ਨਾ ਕਿਹਾ ਕਿ ਤੁਸੀਂ ਕਰੋ। ਤੁਸੀਂ ਭਾਜੀ ਕਹਿੰਦੇ ਹੋ ਨਾ ਡਰਿੰਕ ਕੀਤੀ ਦੀ, ਤੁਸੀਂ ਮੈਡੀਕਲ ਕਰਵਾਓ ਸਾਰਾ।
ਦੋਨਾਂ ਪਾਰਟੀਆਂ ਦੇ ਮੈਂ
ਹੁਣੇ।
नहीं करी, दोनों पार्टियों ने नहीं करी, मेडिकल हो गया, चेक कर लो आप।
ਅਭੀ ਵੀ ਦੇਖੋ, ਮੈਡੀਕਲ ਕਰਵਾਓ।
ਨਾ ਦਾਰੂ ਪੀਂਦਾ ਨਾ ਚਿਕਨ ਖਾਂਦਾ, ਮੈਡੀਕਲ ਪਿਆ।
ਮੇਰੀ ਗੱਲ ਸੁਣੋ ਭਾਈ ਸਾਹਿਬ, ਇਹ ਗੱਲ ਗਲਤ ਹੈ।
ਮੈਂ ਮੈਂ ਇਹ ਠੀਕ ਆਪਣੀ ਜਿਹੜਾ ਪਰਸਨਲੀ ਇੱਥੇ ਅਟੈਕ ਨਹੀਂ ਕਰਦਾ, ਪਰ ਜਦੋਂ ਗਿਆ ਹਨੇਰਾ ਸੀਗਾ ਉੱਥੇ।
ਭਾਜੀ, ਮੇਰੀ
ठीक है अंकल, ठीक है।
ਰੁਕੋ।
ਤੁਸੀਂ ਗੱਡੀਆਂ ਨਹੀਂ ਲੰਘਾਈਆਂ ਉੱਥੋਂ? अंधेरा था।
ਮੈਂ ਕਿਹਾ ਇਨਸਾਫ
अंधेरा था जब जब आपने जब आपने आना था, जब आप
ਦਬੱਕੀ ਨਹੀਂ ਹੋਣਾ, ਇੱਕ ਪਾਰਟੀ ਜਿਹੜੀ ਸਹੀ ਆ ਤੁਸੀਂ ਸਹੀ ਨਾਲ ਤੁਰਨਾ, ਗਲਤ ਨਾਲ ਨਹੀਂ ਤੁਰਨਾ।
ਪਹਿਲਾਂ ਇੱਥੇ ਆਏ ਬਿਆਨ ਹੋਰ ਕੀ ਲਿਖਣਾ ਹੈ? ਤੁਸੀਂ ਤਾਂ ਸਾਡੇ ਨਾਲ ਹੀ ਲੜੀ ਜਾਂਦੇ।
भैया, वेट वेट वेट।
ਭਾਈ ਸਾਹਿਬ, ਤੁਹਾਡੀ ਮੌਜੂਦਗੀ ਚ
दो महीने से दे रहे हैं, वेट अंकल, ठीक है, हमने
ਤੁਹਾਡੇ ਹੁੰਦੇ ਇੱਕ ਬੰਦੇ ਦੀ ਮਾਰੀ ਹੈ ਸੁੱਟੀ ਹੈ, ਤੁਸੀਂ ਕੋਈ ਐਕਸ਼ਨ ਨਹੀਂ ਲਿਆ।
S H O
ਬੋਲ ਦਿੱਤਾ ਕਿ ਉੱਥੇ ਹਨੇਰਾ ਸੀ।
ਅਸੀਂ ਐਂਡ ਤੱਕ ਰਹੇ ਹਾਂ ਉੱਥੇ।
ਉਹ ਦੇਖੋ ਉੱਧਰ ਸਾਹਮਣੇ।
ਮੈਂ ਕਦੋਂ ਕਿਹਾ ਕਦੋਂ ਨਹੀਂ ਕਿਹਾ?
ਤੂੰ ਹੀ ਲਾ ਤੂੰ ਹੀ ਤੱਕ
S H O S H O Manjeet Singh, S H O Manjeet Singh धमकियां दे रहा अभी कि कर लो जो करना है, पर्चे करूंगा मैं अब।
ਸਰਪੰਚ
क्यों दे रहा है?
ਸਰਪੰਚ ਨੂੰ ਸ਼ਰੇਆਮ ਫੋਨ ਕਰਕੇ ਧਮਕੀ ਦਿੱਤੀ ਹੈ, ਬਾਅਦ 'ਚ ਤੂੰ ਕਿੱਥੋਂ ਤੱਕ ਬਚਣਾ, ਤੇਰੀ ਸ਼ਹਿ ਆ, ਤੈਨੂੰ ਵੀ ਠੋਕਾਂਗਾ ਵਿੱਚ ਕਹਿੰਦੇ। ਇਹ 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 ਗਲਤ ਗੱਲ ਆ ਨਾ।
ਅਫਸਰਾਂ ਦੇ ਹੁਕਮ ਨਾਲ ਇੱਥੇ ਆ ਗਏ ਆ।
ਇੱਕ ਪਬਲਿਕ ਸਰਵੈਂਟ ਹੈ।
ਲੈਣ ਆ ਗਿਆ।
ਰਾਤੀ ਵੀ ਤਾਂ ਸਾਰਾ
ਰਾਤ ਵੀ ਅਸੀਂ ਤਾਂ ਹੀ ਗਏ, ਤਾਂ ਵੀ ਅਸੀਂ ਰਾਤੀ
ਕੀ ਕੀਤਾ ਉੱਥੇ? ਲਾਗੇ ਬੈਠ ਕੇ।
ਪਬਲਿਕ ਲਈ ਬਣੇ ਆ, ਪਬਲਿਕ ਲਈ।
ਆਤ ਗਏ ਫਿਰ ਇਹਨਾਂ ਦਾ ਤੁਹਾਨੂੰ ਦੱਸੋ।
ਆ ਤੇ ਕੀ ਗਲਤ ਗੱਲ ਆ ਨਾ।
ਨਹੀਂ, ਗਲਤ ਕਿਉਂ? ਹੁਣ ਬਿਆਨ ਲਿਖਣ ਆ ਗਿਆ, ਲਿਖਾਓ।
ਕਿਹਦਾ ਬਿਆਨ ਲਿਖਾਈ ਹੁਣ?
ਉਹ ਇੰਨੀ ਕ੍ਰਿਟੀਕਲ ਕੰਡੀਸ਼ਨ 'ਚ।
ਸੁਪਰਵਾਈਜ਼ਰ, ਠੀਕ ਹੈ, ਸਿਕਿਉਰਿਟੀ ਸੁਪਰਵਾਈਜ਼ਰ ਇਹ ਸਰ ਆਏ ਨਾ, ਇਹਨਾਂ ਆਹੀ ਫੋਨ ਕੀਤਾ ਨੂੰ, ਆਹੀ ਬੁਲਾਇਆ।
ਬਾਜੀ।
ਮੇਰੀ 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 ਗੱਲ
ਸੁਣ ਲਈ, ਸੁਣ ਲਈ ਭਾਜੀ।
ਉਹਨਾਂ ਨੇ ਰਾਤ ਹੀ ਆਨਲਾਈਨ ਪਾਤਾ ਹੀ।
ਮੇਰੀ ਮੇਰੀ ਗੱਲ ਸੁਣ ਲੋਗੇ ਨਾ?
ਹਾਂਜੀ।
ਅਸੀਂ ਅਸੀਂ ਭੇਜੀ ਕੰਪਲੇਂਟ, ਅਸੀਂ ਇਹਨਾਂ ਨੂੰ ਬੁਲਾਇਆ।
ਬਿਲਕੁਲ।
ਹੁਣ ਇਹਨਾਂ ਨੇ ਤੁਹਾਡੇ ਬਿਆਨ ਲੈਣੇ ਆ, ਤੁਸੀਂ ਜਿਹਦਾ
ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੇਰਾ ਨਾਮ ਵਿਸ਼ਾਲੀ ਰਾਜਪੂਤ ਹੈ, ਪੁੱਤਰੀ ਰੂਪ ਸਿੰਘ। ਰੂਪ ਸਿੰਘ ਪਿੰਡ ਸਾਨਪੁਰ ਤੋਂ, ਜਿਨ੍ਹਾਂ ਦੀ ਭਰਿਆਲ ਹਰਚੰਦਾ 'ਚ ਪੈਲੀਆਂ ਨੇ। ਉੱਥੇ ਗੁਰੂ ਮਿਹਰ ਸਟੋਨ ਕ੍ਰੈਸ਼ਰ ਐਮਬੀਡੀ ਕੰਪਨੀ ਨੇ ਖੋਲ੍ਹਿਆ ਹੈ, ਜਿਹਦੇ 'ਚ ਜਗੀਰ ਸਿੰਘ ਦਸ ਪੈਸੇ ਹਿੱਸਾ ਹੈ। ਉਸਨੇ ਉੱਥੇ ਪੂਰਾ ਗੁੰਡਾ ਰਾਜ ਫੈਲਾਇਆ ਹੈ। ਜਗੀਰ ਸਿੰਘ ਅਤੇ ਉਹਦੇ ਪੁੱਤਰ ਮਲਕੀਤ ਸਿੰਘ ਤੇ ਮੰਨੂ ਨੇ। ਜਦੋਂ ਵੀ ਕੋਈ ਉਹਨਾਂ ਨੂੰ ਰੋਕਣ ਜਾਂਦਾ ਉੱਥੇ, ਉਹ ਕੋਈ ਨਾ ਕੋਈ ਉਹਦੇ ਤੇ ਵਾਰਦਾਤ ਕਰਦੇ ਨੇ, ਵੱਢ ਕੇ ਸੁੱਟ ਦਿੰਦੇ ਨੇ ਉੱਥੇ। ਪੰਦਰਾਂ ਵੀਹ ਦਿਨ ਪਹਿਲੇ ਇੱਕ ਬਜ਼ੁਰਗ ਉਹਨਾਂ ਨੂੰ ਰੋਕਣ ਗਏ, ਉਹਨਾਂ ਦਾ ਨਾਂ ਡਾਕਟਰ ਸਰਵਨ ਸਿੰਘ ਹੈ। ਉਹਨਾਂ ਨੇ ਉਹਨਾਂ ਨੂੰ ਵੱਢ ਕੇ ਸੁੱਟਤਾ ਹੈ। ਉਹ ਸੱਤਰ ਸਾਲ ਦੇ ਬਜ਼ੁਰਗ ਸੀ। ਹੁਣ ਉਹਨਾਂ ਨੇ ਸਾਡੀ ਪੈਲੀਆਂ 'ਚੋਂ ਨਜਾਇਜ਼ ਰਸਤਾ ਕੱਢੇ ਦਾ ਹੈ। ਜਦੋਂ ਮੇਰੇ ਡੈਡੀ ਉਹਨਾਂ ਨੂੰ ਰੋਕਣ ਜਾਂਦੇ ਹੈ, ਉਹਨਾਂ ਨੇ ਦੋ ਮਹੀਨਿਆਂ ਪਹਿਲੇ ਮੇਰੇ ਡੈਡੀ ਤੇ ਦੋ ਪਰਚੇ ਕਰਵਾਤੇ ਨੇ, ਜਿਹਦੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਸਾਡੀ। ਤੇ ਜਦੋਂ ਵੀ ਡੈਡੀ ਉਹਨਾਂ ਨੂੰ ਰੋਕਦੇ ਨੇ, ਉਹ ਕੋਈ ਨਾ ਕੋਈ ਪਰਚਾ ਕਰਾ ਕੇ ਮੇਰੇ ਡੈਡੀ ਨੂੰ ਅੱਗੇ ਪਿੱਛੇ ਕਰ ਦਿੰਦੇ ਹੈ। ਜਦੋਂ ਡੈਡੀ ਮੇਰੇ ਪਰਸੋਂ ਰੋਕਣ ਗਏ, ਉਹ ਸਾਰੇ ਜਣੇ ਡੈਡੀ ਦੇ ਕੋਲ ਹੀ ਪੈ ਗਏ ਆ, ਜਿਹਦੇ 'ਚ ਉਹ ਸਾਡਾ ਫੋਨ ਖੋਹ ਕੇ ਲੈ ਗਏ, ਜਿਹਦੇ 'ਚ ਉਹਦਾ ਉਹਨਾਂ ਦੀ ਵੀਡੀਓ ਬਣ ਰਹੀ ਸੀ। ਕੱਲ ਮੇਰੇ ਡੈਡੀ ਮੀਡੀਆ 'ਚ ਲਾਈਵ ਹੋ ਕੇ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦਿੱਤੀ ਹੈ, ਜਿਹਦੇ 'ਚ ਉਹਨਾਂ ਨੇ ਦੱਸਿਆ ਹੈ ਕਿ ਸਾਡੀ ਪੈਲੀਆਂ 'ਚੋਂ ਨਜਾਇਜ਼ ਮਾਈਨਿੰਗ ਹੋ ਰਹੀ ਹੈ ਤੇ ਨਜਾਇਜ਼ ਰਸਤੇ ਕੱਢ ਕੇ ਆਪਣੀ ਟਿੱਪਰਾਂ ਲੰਘਾਈਆਂ ਜਾ ਰਹੀਆਂ ਨੇ। ਫਿਰ ਮੇਰੇ ਡੈਡੀ ਨੇ ਉੱਥੇ ਟੋਏ ਪਾਤੇ ਹੈ। ਜਗੀਰ ਸਿੰਘ ਅਤੇ ਉਹਦੇ ਪੁੱਤਰ ਮਲਕੀਤ ਸਿੰਘ ਤੇ ਮੰਨੂ ਨੇ ਮੇਰੇ ਡੈਡੀ ਦੇ ਉੱਥੋਂ ਜਾਣ ਤੋਂ ਬਾਅਦ ਰਸਤਾ ਪੂਰਤਾ ਹੈ ਤੇ ਰਾਤ ਨੂੰ ਉੱਥੋਂ ਟਿੱਪਰਾਂ ਲੰਘਾ ਰਹੇ ਸੀ। ਜਦੋਂ ਮੇਰੇ ਡੈਡੀ ਦਸ ਜਾਂ ਬਾਰਾਂ ਜਣੇ ਲੈ ਕੇ ਗਏ ਉਹਨਾਂ ਨੂੰ ਰੋਕਣ, ਮੇਰੇ ਡੈਡੀ ਨੇ ਇੱਕ ਟਿੱਪਰ ਰੋਕੀ ਹੈ। ਉਧਰੋਂ ਉਹਨਾਂ ਦੀਆਂ ਪੰਜ ਛੇ ਗੱਡੀਆਂ ਭਰ ਕੇ ਆ ਗਈਆਂ ਨੇ। ਉਹਦੇ ਨਾਲ ਏਐਸਆਈ ਬਲਕਾਰ ਸਿੰਘ ਮਾਨ ਨਾਲ ਆਏ ਨੇ ਤੇ ਨਾਲ ਉਹਨਾਂ ਦੀ ਟੀਮ ਵੀ ਆਈ ਹੈ ਪੁਲਿਸ ਆਫੀਸਰਾਂ ਦੀ। ਉਹ ਜਗੀਰ ਸਿੰਘ, ਮਲਕੀਤ ਸਿੰਘ ਤੇ ਮੰਨੂ ਹਥਿਆਰਾਂ ਸਮੇਤ ਆਏ ਨੇ। ਕਈਆਂ ਕੋਲ ਰਿਵਾਲਵਰਾਂ ਵੀ ਸੀ ਤੇ ਕਿਰਪਾਨਾਂ ਵੀ ਸੀ ਤੇ ਉਹਨਾਂ ਨੇ ਮੇਰੇ ਡੈਡੀ ਤੇ ਜਾਨਲੇਵਾ ਹਮਲਾ ਕੀਤਾ ਹੈ ਤੇ ਉਹਨਾਂ ਨੂੰ ਵੱਢ ਕੇ ਪੈਲੀ 'ਚ ਸੁੱਟਤਾ ਹੈ। ਜਾਨੋਂ ਮਾਰ ਕੇ ਸੁੱਟਣ ਦਾ ਉਹਨਾਂ ਨੇ ਪੂਰੇ ਪਲੈਨਿੰਗ ਨਾਲ ਆਏ ਸੀ, ਜਿਹਦੇ 'ਚ ਮੇਰੇ ਡੈਡੀ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ। ਉਹਨਾਂ ਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ ਨੇ ਤੇ ਹੋਰ ਵੀ ਕਈ ਅੰਗ ਫ੍ਰੈਕਚਰ ਹੋ ਚੁੱਕੇ ਦੇ ਨੇ। ਮੇਰੇ ਡੈਡੀ ਨਾਲ ਇਨਸਾਫ ਕੀਤਾ ਜਾਏ। ਅੱਜ ਅਸੀਂ ਤਾਰਾਗੜ੍ਹ 'ਚ ਧਰਨਾ ਲਾਇਆ ਸੀ। ਸਾਡੀ ਐਪਲੀਕੇਸ਼ਨ ਲਿਖੀ ਗਈ ਹੈ, ਜਦ ਕਿ ਉਹਦੇ ਤੱਕ ਹਜੇ ਹਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਸਾਨੂੰ ਉੱਥੇ ਧੋਖੇ ਨਾਲ ਐਫ ਆਈ ਆਰ ਨੰਬਰ ਲਿਖਾ ਦਿੱਤਾ ਹੈ, ਪਰ ਹਜੇ ਤੱਕ ਉਹਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਈ। ਸਬ ਇੰਸਪੈਕਟਰ ਏਐਸਆਈ ਬਲਕਾਰ ਸਿੰਘ ਆਏ ਨੇ, ਉਹਨਾਂ ਨੇ ਉਹਨਾਂ ਨੂੰ ਸ਼ਹਿ ਦਿੱਤੀ ਹੈ ਕਿ ਤੁਸੀਂ ਵੱਢ ਦਿਓ ਇਹਨਾਂ ਨੂੰ ਜਿੰਨਾ ਵਢਾਉਂਦਾ, ਤੁਹਾਡੇ ਤੇ ਕਾਰਵਾਈ ਮੈਂ ਨਹੀਂ ਹੋਣ ਦਿਆਂਗਾ। ਤੇ ਉਹ ਰੂਪ ਸਿੰਘ ਨੂੰ ਉਥੋਂ ਮਾਰ ਕੇ ਚੱਲ ਗਏ ਨੇ। ਅੱਜ ਅਸੀਂ ਧਰਨਾ ਦਿੱਤਾ ਹੈ। ਸਾਡੇ ਨਾਲ ਐਕਸ ਐਮਐਲਏ ਜੋਗਿੰਦਰ ਪਾਲ, ਜੋ ਮੇਰੇ ਡੈਡੀ ਦੇ ਵੱਡੇ ਭਰਾਵਾਂ ਵਰਗੇ ਨੇ, ਉਹ ਹਮੇਸ਼ਾ ਸਾਡੇ ਨਾਲ ਖੜੇ ਰਹੇ ਨੇ। ਸਾਡੇ ਪਿੰਡ ਦਾ ਸਰਪੰਚ ਮਨਜੀਤ ਸਿੰਘ ਮੇਰੇ ਚਾਚਾ ਜੀ ਨੇ, ਉਹ ਵੀ ਸਾਡੇ ਨਾਲ ਖੜੇ ਹੈ। ਅਸੀਂ ਦੋ ਭੈਣਾਂ ਨੇ ਤੇ ਜਦੋਂ ਸਾਡੇ ਡੈਡੀ ਨੇ ਇਹ ਹਰਕਤ ਕੀਤੀ ਹੈ ਤੇ ਉਹਦੇ ਨਾਲ ਇਨਸਾਫ ਕਰਨ ਦੀ ਬਜਾਏ ਉਹਨਾਂ ਨੂੰ ਮਾਰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੇਰਾ ਡੀਆਈਜੀ, ਡੀਐਸਪੀ, ਡੀਜੀਪੀ ਸਭ ਅੱਗੇ ਇਹ ਬੇਨਤੀ ਹੈ ਤੇ ਸਾਡੇ ਮਾਨਯੋਗ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਅੱਗੇ ਬੇਨਤੀ ਹੈ ਕਿ ਸਾਡੀ ਇਹ ਗੱਲ ਸੁਣੀ ਜਾਏ ਤੇ ਇਨਸਾਫ ਕੀਤਾ ਜਾਏ।
ਅਸੀਂ ਦੋ ਭੈਣਾਂ ਆ, ਸਾਡਾ ਕੋਈ ਭਰਾ ਨਹੀਂ ਹੈ। ਸਾਡਾ ਸਹਾਰਾ ਸਾਡੇ ਡੈਡੀ ਨੇ, ਰੂਪ ਸਿੰਘ ਜੀ। ਤੇ ਅਗਰ ਜੇ ਉਸ ਉਹੀ ਸਾਡੇ ਸਿਰ ਤੇ ਨਹੀਂ ਰਹੇ ਤੇ ਸਾਡਾ ਗੁਜ਼ਾਰਾ ਕਿੱਦਾਂ ਹੋਏਗਾ? ਕੌਣ ਸਾਡਾ ਸਹਾਰਾ ਬਣੇਗਾ? ਲਾਸਟ ਤੇ ਕੋਈ ਕੰਮ ਨਹੀਂ ਆਉਂਦਾ ਆਪਣੇ ਪਰਿਵਾਰ ਦੇ ਸਿਵਾ। ਮੇਰੀ ਸਭ ਅੱਗੇ ਬੇਨਤੀ ਹੈ ਕਿ ਸਾਡਾ ਨਾਲ ਹੋ ਕੇ ਸਾਥ ਦਿੱਤਾ ਜਾਏ ਤੇ ਸਾਨੂੰ ਇਨਸਾਫ ਦਿਲਾਇਆ ਜਾਏ। ਸਾਨੂੰ ਹਜੇ ਤੱਕ ਧਮਕੀਆਂ ਆ ਰਹੀਆਂ ਨੇ।